ਲੈ ਲੈਂਦਾ ਸੀ, ਫਿਰ ਇਹ ਉਹਨਾਂ ਦੇ ਨਾਲ ਸਮਲਿੰਗਿਕ ਸੰਬੰਧ ਬਣਾਉਂਦਾ ਸੀ, ਫਿਰ ਲੜਾਈ ਝਗੜਾ ਕਰਕੇ ਉਹਨਾਂ ਦਾ ਕਤਲ ਕਰ ਦਿੰਦਾ ਸੀ।
ਹੂੰ
ਦਸ ਦੇ ਕਰੀਬ ਕਤਲ ਤਾਂ ਇਸ ਨੇ ਖੁਦ ਕਬੂਲ ਲਏ ਨੇ।
ਹੂੰ ਹੂੰ
ਕੀ ਹੁੰਦਾ ਹੈ ਅਜਿਹੇ ਜਿਹੜੇ Serial Killer ਹੁੰਦੇ ਨੇ, ਉਹਨਾਂ ਦੀ ਮਾਨਸਿਕਤਾ ਕੀ ਹੁੰਦੀ ਹੈ?
ਹੂੰ ਦੇਖੋ, ਇਹ ਜਿਹੇ ਜਿਹੜੇ Serial Killer ਹੁੰਦੇ ਨੇ ਨਾ, ਉਹਨਾਂ ਦੀ ਜਿਹੜੀ ਕੰਡੀਸ਼ਨ ਹੁੰਦੀ ਹੈ, ਮੈਂਟਲ ਕੰਡੀਸ਼ਨ, ਉਹ ਬਹੁਤ ਹੀ ਸਿਵੀਅਰ ਹੁੰਦੀ ਹੈ।
ਜੀ।
ਜਾਂ ਤਾਂ ਉਹਨਾਂ ਦੇ ਬਚਪਨ 'ਚ ਕੋਈ ਟਰੋਮਾ ਰਿਹਾ ਹੁੰਦਾ ਹੈਗਾ ਜਾਂ ਉਹਨਾਂ ਨੂੰ ਫੈਮਿਲੀ ਵੱਲੋਂ ਐਕਸੈਪਟੈਂਸ ਨਹੀਂ ਮਿਲੀ ਹੁੰਦੀ।
ਹੂੰ ਜੀ।
ਫੈਮਿਲੀ ਦੇ ਵਿੱਚ ਜਿਵੇਂ ਤੁਸੀਂ ਕਿਹਾ ਨਾ ਕਿ ਉਹ ਹੋਮੋ ਹੈ, ਤਾਂ ਫਿਰ ਉਹ ਜਿਹੜੇ ਜਿਹੜੇ ਹੋਮੋਸੈਕਸ਼ੂਅਲ ਹੁੰਦੇ ਨੇ, ਉਹਨਾਂ ਦੇ ਉਹ ਪਹਿਲਾਂ ਤਾਂ ਖੁੱਲ੍ਹ ਹੀ ਨਹੀਂ ਪਾਉਂਦੇ, ਉਹ ਦੱਸ ਹੀ ਨਹੀਂ ਪਾਉਂਦੇ ਕਿ ਇਹ ਉਹਨਾਂ ਦੀ ਸੈਕਸ਼ੁਅਲਿਟੀ ਹੈ।
ਹੂੰ ਜੀ।
ਫਿਰ ਇਸ ਕਰਕੇ ਅਗਰ ਉਹਨਾਂ ਨੂੰ ਦੱਸਦੇ ਵੀ ਹੈ ਤਾਂ ਫੈਮਿਲੀ ਐਕਸੈਪਟ ਨਹੀਂ ਕਰਦੀ ਹੈਗੀ।
ਹੂੰ
ਜਾਂ ਫਿਰ ਬਚਪਨ ਤੋਂ ਹੀ ਟਰੋਮੈਟਿਕ ਐਕਸਪੀਰੀਅੰਸ ਰਿਹਾ ਹੁੰਦਾ, ਘਰ ਦੇ ਵਿੱਚ ਡੋਮੈਸਟਿਕ ਵਾਇਲੈਂਸ ਹੁੰਦਾ ਹੈਗਾ, ਉਹ ਕੁਝ ਕਰ ਨਹੀਂ ਪਾਉਂਦੇ, ਡਰੇ ਹੁੰਦੇ ਆ ਬੱਚੇ।
ਜੀ।
ਤੇ ਫਿਰ ਇਹ ਵੱਡੇ ਹੋ ਕੇ ਨਾ ਆਪਣੀ ਜਿਹੜੀ ਡਿਜ਼ਾਇਰਸ ਨੂੰ, ਆਪਣੇ ਐਕਸਪ੍ਰੈਸ਼ਨਸ ਨੂੰ, ਆਪਣੇ ਇਮੋਸ਼ਨਸ ਨੂੰ ਸਪਰੈਸ ਕਰਦੇ ਰਹਿੰਦੇ, ਦਬਾਉਂਦੇ ਰਹਿੰਦੇ, ਦਬਾਉਂਦੇ ਦਬਾਉਂਦੇ ਵੱਡੇ ਹੋ ਕੇ ਫਿਰ ਇਹਨਾਂ ਦਾ ਇੱਕਦਮ ਉਹ ਦੂਸਰਾ ਰੂਪ ਸਾਹਮਣੇ ਆਉਂਦਾ।
ਹੂੰ
ਇਹਨੂੰ ਤੁਸੀਂ ਡੀ I D ਵੀ ਕਹਿ ਸਕਦੇ ਹੋ, ਮਤਲਬ ਕਿ ਮਲਟੀਪਲ ਪਰਸਨੈਲਿਟੀ ਡਿਸਆਰਡਰ ਜਾਂ ਡਿਸਐਸੋਸੀਏਟਿਵ ਪਰਸਨੈਲਿਟੀ ਡਿਸਆਰਡਰ, ਜਿਸ ਦੇ ਕਰਕੇ ਉਹ ਵੈਸੇ ਬਾਕੀ ਲੋਕਾਂ ਨਾਲ ਜਾਂ ਘਰਦਿਆਂ ਨਾਲ ਬਹੁਤ ਦਬੇ ਹੋਏ, ਬਹੁਤ ਹੀ ਟਿਮਿਡ, ਬਹੁਤ ਹੀ ਨਾਈਵ ਰਹਿੰਦੇ ਨੇ, ਬਟ ਜਦੋਂ ਉਹਨਾਂ ਨੂੰ ਕਿਤੇ ਮੌਕਾ ਮਿਲੇ ਆਪਣੀ ਜਿਹੜੀ ਅੰਦਰ ਦੀ ਪਰਸਨੈਲਿਟੀ, ਅੰਦਰ ਦਾ ਖੁੰਖਾਰ ਰੂਪ ਕੱਢਣ ਦਾ, ਫਿਰ ਉਹ ਕੱਢਦੇ ਨੇ ਜਦੋਂ ਵੀ ਉਹਨਾਂ ਨੂੰ ਮੌਕਾ ਮਿਲੇ।
ਜੀ। ਇਹਦੇ ਵਿੱਚ ਸਵਾਲ ਸੀ ਮੈਮ ਸਾਡਾ ਕਿ ਕਿਉਂਕਿ ਦੇਖੋ ਇਹ ਬਹੁਤ ਸਾਰੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾ ਚੁੱਕਿਆ ਹੈ, ਅੱਠ ਤੋਂ ਦਸ ਲੋਕ ਦੇ ਨਾਲ ਇਹਨਾਂ ਨੇ ਕਤਲ ਵੀ ਕਰਤਾ, ਉਹਨਾਂ ਦਾ ਜਾਨ ਵੀ ਉਹਨਾਂ ਦੀ ਚਲੇ ਗਈ।
ਹਾਂਜੀ।
ਤੇ ਅਜਿਹੇ ਲੋਕਾਂ ਦੀ ਮਾਨਸਿਕਤਾ ਨੂੰ ਸਮਝਿਆ ਕਿਵੇਂ ਜਾਵੇ?
ਹੂੰ ਹੂੰ
ਜਦੋਂ ਕੋਈ ਇੱਕ ਲੇਮੈਨ, ਉਹਨਾਂ ਨੇ ਤਾਂ ਹੈਲਪ ਕੀਤੀ ਹੈ ਇਸ ਦੀ ਕਿ ਰਾਤ ਨੂੰ ਕੋਈ ਸ਼ਖਸ ਖੜਾ ਹੈ, ਉਸ ਨੂੰ ਲਿਫਟ ਦੇਤੀ, ਜਾਂ ਕੀ ਉਹਨਾਂ ਦੀ ਮਾਨਸਿਕਤਾ ਰਹੀ ਹੋਏਗੀ, ਪਰ ਇਹਦਾ ਜਿਹੜਾ ਅਜਿਹੇ ਲੋਕ ਨੇ ਉਹਨਾਂ ਤੋਂ ਬਚਣਾ ਕਿਵੇਂ ਹੈ ਜਾਂ ਉਹਨਾਂ ਦਾ ਕੀ ਇਲਾਜ ਹੋ ਸਕਦਾ ਹੈ, ਕਿਵੇਂ ਪਹਿਚਾਣੇ ਜਾ ਸਕਣ, ਇਹ ਸਵਾਲ ਹੈ।
ਹਾਂਜੀ। ਦੇਖੋ, ਉਹਨਾਂ ਨੂੰ ਨਾ ਪਹਿਚਾਨਣ ਦਾ ਤਰੀਕਾ ਉਹਨਾਂ ਦੀ ਬਾਡੀ ਲੈਂਗੁਏਜ ਨੂੰ ਰੀਡ ਕਰੋ।
ਜੀ।
ਉਹਨਾਂ ਦੀ ਜਿਹੜੀ ਬਾਡੀ ਲੈਂਗੁਏਜ, ਸਭ ਤੋਂ ਪਹਿਲਾਂ ਆਉਂਦੀਆਂ ਅੱਖਾਂ।
ਹੂੰ
ਜਿਹੜਾ ਬੰਦਾ ਇਸ ਤਰ੍ਹਾਂ ਦਾ ਕੁਝ ਕਰਨਾ ਚਾਹੁੰਦਾ ਹੋਏਗਾ ਨਾ, ਓਨੈਸਟ ਨਹੀਂ ਹੋਊਗਾ, ਹਨਾ, ਇਮਾਨਦਾਰ ਨਹੀਂ ਹੋਊਗਾ, ਮਤਲਬ ਸੱਚਮੁੱਚ ਉਹਨੂੰ ਲਿਫਟ ਨਹੀਂ ਚਾਹੀਦੀ, ਉਹਨੇ ਇੱਕ ਧੋਖੇ ਨਾਲ ਕਰਨਾ, ਤਾਂ ਉਹਦੀ ਅੱਖਾਂ ਘੁੰਮਦੀਆਂ ਹੁੰਦੀਆਂ ਨੇ, ਜਾਂ ਤਾਂ ਗੋਲ ਗੋਲ ਘੁੰਮਣਗੀਆਂ ਜਾਂ ਲੈਫਟ ਰਾਈਟ ਦੇਖਣਗੀਆਂ।
ਜੀ। ਜੀ। ਕਿ ਉਹ ਉਹ ਨਜ਼ਰ ਮਿਲਾ ਕੇ ਗੱਲ ਨਹੀਂ ਕਰਦਾ। ਹੂੰ
ਨਜ਼ਰ ਮਿਲਾ ਕੇ ਗੱਲ ਨਹੀਂ ਕਰ ਪਾਏਗਾ, ਪਰ ਉਂਝ ਜੇ ਗੱਲ ਥੱਲੇ ਦੇਖ ਕੇ ਵੀ ਕਰੂਗਾ। ਜ਼ਿਆਦਾਤਰ ਐਸੇ ਲੋਕ ਥੱਲੇ ਦੇਖ ਕੇ ਗੱਲ ਕਰਦੇ ਹੈ, ਅੱਖਾਂ ਨਹੀਂ ਮਿਲਾ ਪਾਉਂਦੇ ਔਰ ਅੱਖਾਂ ਉਹਨਾਂ ਦੀ ਲੈਫਟ ਰਾਈਟ ਜਾਂਦੀਆਂ ਰਹਿੰਦੀਆਂ ਨੇ, ਠੀਕ ਹੈ।
ਠੀਕ ਹੈ। ਹੂੰ ਹੂੰ
ਤੇ ਉਹਨਾਂ ਦੇ ਬਾਡੀ ਲੈਂਗੁਏਜ ਇੰਨਾ ਚੇਂਜ ਹੁੰਦਾ ਹੈਗਾ ਕਿ ਉਹ ਆਪਣੇ ਹੱਥਾਂ ਨਾਲ, ਹੱਥਾਂ ਦੀ ਜਿਹੜੀਆਂ ਉਂਗਲੀਆਂ ਨੇ ਨਾ, ਉਹਨਾਂ ਨੂੰ ਵੀ ਉਹ ਹਿਲਾਉਂਦੇ ਰਹਿੰਦੇ ਆ, ਮਤਲਬ ਉਹਨਾਂ ਨੂੰ ਨਾ ਨਰਵਸਨੈਸ ਹੁੰਦੀ ਹੈ, ਕਿਉਂਕਿ ਪਤਾ ਹੈ ਬਾਡੀ ਰਿਐਕਟ ਕਰਦੀ ਹੈ ਜਦੋਂ ਤੁਸੀਂ ਝੂਠ ਬੋਲਦੇ ਹੋ, ਤੇ ਉਹ ਝੂਠ ਤਾਂ ਬੋਲ ਹੀ ਰਿਹਾ ਸੀਗਾ, ਤਾਂ ਕਰਕੇ ਬਾਡੀ ਰਿਐਕਟ ਕਰਦੀ ਹੈ।
ਠੀਕ ਹੈ। ਹੂੰ ਜੀ।
ਉਹਨਾਂ ਦੀ ਬਾਡੀ ਲੈਂਗੁਏਜ ਥੋੜ੍ਹੀ ਜਿਹੀ ਰੀਡ ਕਰੋ, ਅੱਖਾਂ ਸਭ ਤੋਂ ਪਹਿਲਾਂ ਤੁਸੀਂ ਰੀਡ ਕਰ ਸਕਦੇ ਹੋ। ਜੇ ਐਵੇਂ ਲੱਗ ਰਿਹਾ ਕਿਸੇ ਦਾ ਵੀ, ਕਦੇ ਵੀ ਲਿਫਟ ਨਾ ਦਿਓ, ਕਦੇ ਵੀ ਉਹਨਾਂ ਦੀ ਹੈਲਪ ਨਾ ਕਰੋ।
ਹੂੰ ਠੀਕ ਹੈ। ਤੇ ਇਹਦੇ ਵਿੱਚ ਅਗਲਾ ਸਵਾਲ ਇਹ ਸੀ ਕਿ ਅਜਿਹੇ ਲੋਕ, ਠੀਕ ਹੈ ਕਿ ਲਿਫਟ ਲੈ ਲਈ ਜਾਂ ਕਿਸੇ ਨੂੰ ਨਿਸ਼ਾਨਾ ਬਣਾ ਲਿਆ ਜਾਂ ਸੰਬੰਧ ਬਣਾ ਲਏ, ਪਰ ਕਤਲ ਤੱਕ ਪਹੁੰਚਣਾ, ਇਹ ਕਿਹੜੀ ਮਾਨਸਿਕਤਾ, ਕਿਸ ਲੈਵਲ ਦੀ ਗੱਲ ਹੈਗੀ ਹੈ?
ਇਹ ਨਾ ਬਹੁਤ ਹੀ ਸਾਈਕੋਟਿਕ ਸਿੰਪਟਮਸ ਮੈਂ ਕਹਿ ਰਹੀ ਹਾਂ ਇਹਨਾਂ ਦੇ ਹੁੰਦੇ ਨੇ, ਜਿਹੜਾ ਮਲਟੀਪਲ ਪਰਸਨੈਲਿਟੀ ਡਿਸਆਰਡਰ 'ਚ ਵੀ ਹੁੰਦਾ ਹੈਗਾ ਔਰ ਜਿਨ੍ਹਾਂ ਦੇ ਬਹੁਤ ਸੀਵੀਅਰ ਟਰਾਮਾ ਰਿਹਾ ਹੁੰਦਾ ਬਚਪਨ ਦੇ ਵਿੱਚ ਨਾ, ਉਹਨਾਂ ਦੇ ਇਸ ਤਰ੍ਹਾਂ ਦੇ ਡਿਸਆਰਡਰਸ ਆ ਜਾਂਦੇ ਨੇ ਕਿ ਉਹ ਇੰਨੀ ਜ਼ਿਆਦਾ ਐਕਸਟਰੀਮ ਤੱਕ ਪਹੁੰਚ ਜਾਂਦੇ ਨੇ, ਮਤਲਬ ਇੱਕ ਹੈਰਾਨ ਹੁੰਦਾ ਆਪਣੇ ਆਪ ਨੂੰ।
ਹੂੰ ਨਹੀਂ, ਫਿਰ ਬਚਣ ਦਾ ਕੀ ਤਰੀਕਾ ਹੈ? ਬਚਣ ਦਾ ਵੀ ਤਰੀਕਾ ਦੱਸੋ।
ਹਾਂਜੀ, ਇਹਨਾਂ ਤੋਂ ਬਚਣ ਦਾ ਤਰੀਕਾ ਸਿਰਫ ਇਹੀ ਹੈਗਾ ਕਿ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਨੀਸ਼ੀਅਲ ਸਟੇਜ ਤੇ ਹੀ ਉਹਨਾਂ ਦੀ ਬਾਡੀ ਲੈਂਗੁਏਜ ਨੂੰ ਰੀਡ ਕਰੋ, ਉਹਨਾਂ ਦੀ ਸਪੀਚ ਨੂੰ ਰੀਡ ਕਰੋ ਕਿ ਜਦੋਂ ਉਹ ਬੋਲਦੇ ਨੇ ਹਕਲਾ ਕੇ ਬੋਲਦੇ ਨੇ ਜਾਂ ਫਿਰ ਮਤਲਬ ਫੰਬਲ ਕਰਦੇ ਨੇ, ਗੱਲ ਕਰਦੇ ਹੋਏ ਫੰਬਲ ਕਰਦੇ ਆ, ਮਤਲਬ ਹਿਚਕਿਚਾਉਂਦੇ ਨੇ ਜਾਂ ਫਿਰ ਉਹਨਾਂ ਦੇ ਵਰਡਸ ਠੀਕ ਨਹੀਂ ਨਿਕਲਦੇ ਹੈਗੇ ਮੂੰਹ ਚੋਂ, ਜਾਂ ਨਿਕਲ ਵੀ ਰਹੇ ਨੇ, ਬਹੁਤ ਸ਼ਾਤਿਰ ਵੀ ਹੁੰਦੇ ਆ, ਤਾਂ ਵੀ ਅਗਰ ਤੁਹਾਨੂੰ ਕਿਤੇ ਫੀਲਿੰਗ ਆ ਰਹੀ ਹੈ ਨਾ, ਆਪਣੀ ਫੀਲਿੰਗ ਨੂੰ, ਆਪਣੀ ਗੱਟ ਫੀਲਿੰਗ ਨੂੰ ਹਮੇਸ਼ਾ ਟਰਸਟ ਕਰੋ।
ਜੀ ਜੀ ਹੂੰ ਹੂੰ ਠੀਕ ਹੈ।
ਤੁਹਾਡੀ ਬਾਡੀ ਵੀ ਤੁਹਾਨੂੰ ਦੱਸ ਦਿੰਦੀ ਹੈਗੀ ਹੈ ਕਿ ਕੁਝ ਗਲਤ ਹੈਗਾ।
ਹੂੰ
ਤੇ ਬਚੋ ਇਹਨਾਂ ਤੋਂ, ਮਤਲਬ ਇਸ ਕਰਕੇ। ਔਰ ਆਪਣਾ ਮਤਲਬ ਹੰਡਰਡ ਨੰਬਰ ਤੇ ਡਾਇਲ ਕਰੋ ਉਸੇ ਟਾਈਮ, ਜਦੋਂ ਵੀ ਥੋੜ੍ਹੀ ਜਿਹੀ ਵੀ ਫੀਲ ਹੋਏ ਕਿ ਤੁਸੀਂ ਬਿਠਾ ਵੀ ਲਿਆ, ਲਿਫਟ ਵੀ ਦੇਤੀ, ਉਸ ਟਾਈਮ ਵੀ ਤੁਹਾਨੂੰ ਫੀਲਿੰਗ ਆ ਰਹੀ ਹੈ ਨਾ, ਤਾਂ ਕਿਸੇ ਬਹਾਨੇ ਨਾਲ ਨਿਕਲੋ। ਉਹਨਾਂ ਨੂੰ ਨਾ ਕਦੇ ਵੀ ਪੋਕ ਨਾ ਕਰੋ ਕਿ ਮੈਨੂੰ ਤੇਰੇ ਤੇ ਸ਼ੱਕ ਹੈ ਜਾਂ ਤੂੰ ਐਦਾਂ ਕਰ ਰਿਹਾ, ਉਹ ਭੜਕ ਜਾਂਦੇ ਨੇ।
ਹੂੰ
ਉਹਨਾਂ ਨੂੰ ਕਦੇ ਨਾ, ਉਹਨਾਂ ਨੂੰ ਬਹੁਤ ਆਰਾਮ ਨਾਲ ਕਿ ਹਾਂ ਤੂੰ ਬਿਲਕੁਲ ਠੀਕ ਹੈ, ਸਹੀ ਹੈ, ਮੈਂ ਵੀ ਤੇਰੇ ਨਾਲ ਸਹੀ ਹਾਂ, ਠੀਕ ਹੈ, ਸਭ ਅੱਛਾ ਲੱਗ ਰਿਹਾ, ਚੁੱਪ ਕੇ ਜੇ ਨਿਕਲਣਾ ਹੁੰਦਾ, ਨਹੀਂ ਤਾਂ ਉਹ ਬਹੁਤ ਭੜਕ ਜਾਂਦੇ ਆ।
ਠੀਕ ਹੈ। ਬਿਲਕੁਲ। ਇੱਕ ਇਹਦੇ ਵਿੱਚ ਜਿਹੜੀ ਤੁਸੀਂ ਸਟਾਰਟਿੰਗ 'ਚ ਗੱਲ ਕੀਤੀ ਸੀ ਕਿ ਸਪਰੈਸ ਬਹੁਤ ਕੀਤਾ ਜਾਂਦਾ ਹੈ, ਅਜਿਹੇ ਜਿਹੜੇ ਲੋਕ ਹੁੰਦੇ ਨੇ ਕਈ ਵਾਰ ਘਰਾਂ ਦੇ ਵਿੱਚ ਉਹਨਾਂ ਨੂੰ ਸਮਝਿਆ ਨਹੀਂ ਜਾਂਦਾ ਹੈਗਾ, ਕਿਉਂਕਿ ਅਕਸਰ ਤਾਂ ਸੁਸਾਇਟੀ ਦਾ ਵੀ ਇੱਕ ਕਾਰਨ ਹੈ ਨਾ, ਅਜਿਹੇ ਲੋਕ ਜਿਹੜੇ ਇਸ ਲੈਵਲ ਤੱਕ ਜਾਂਦੇ ਨੇ, ਸਾਡਾ ਉਹਨਾਂ ਦਾ ਪ੍ਰਤੀ ਬਿਹੇਵੀਅਰ, ਉਹਨਾਂ ਪ੍ਰਤੀ ਰਵੱਈਆ, ਜਾਂ ਕਈ ਵਾਰ ਉਹਨਾਂ ਨੂੰ ਪਾਗਲ ਸਮਝ ਲਿਆ ਜਾਂਦਾ ਹੈ, ਡਾਕਟਰੀ ਇਲਾਜ ਨਹੀਂ ਕਰਵਾਇਆ ਜਾਂਦਾ, ਜਿਹੜੀ ਸਾਈਕੈਟ੍ਰਿਸਟ ਦੀ ਗੱਲ ਹੁੰਦੀ ਹੈਗੀ।
ਹਾਂਜੀ ਹਾਂਜੀ ਹੂੰ ਹੂੰ ਹਾਂਜੀ, ਬਿਲਕੁਲ ਬਿਲਕੁਲ। ਇੱਕ ਵਾਰੀ ਮੇਰੇ ਕੋਲ ਇੱਕ ਇਸੇ ਤਰ੍ਹਾਂ ਫਾਦਰ ਆਪਣੇ ਬੇਟੇ ਨੂੰ ਲੈ ਕੇ ਆਏ, ਕਹਿੰਦੇ ਇਹ ਨਾ ਇਹਦਾ ਇੱਕ ਮੈਂਟਲ ਡਿਸਆਰਡਰ ਹੈ ਕਿ ਇਹ ਹੋਮੋਸੈਕਸ਼ੂਅਲ ਹੈ ਉਹਨਾਂ ਦਾ ਬੇਟਾ।
ਜੀ। ਹੂੰ
ਮੈਂਨੇ ਕਿਹਾ ਇਹ ਮੈਂਟਲ ਡਿਸਆਰਡਰ ਨਹੀਂ ਹੈ, ਇਹ ਉਹਦੀ ਸੈਕਸ਼ੁਅਲਿਟੀ ਹੈ, this is how he is, ਉਹ ਇੱਦਾਂ ਦਾ ਹੀ ਹੈ, ਤੁਸੀਂ ਇਹਨੂੰ ਇੱਦਾਂ ਹੀ ਐਕਸੈਪਟ ਕਰਨਾ ਪਊਗਾ ਤੁਹਾਨੂੰ। ਤੇ ਕਈਆਂ ਨੂੰ ਲੱਗਦਾ ਕਿ ਕੋਈ ਮੈਂਟਲ ਡਿਸਆਰਡਰ ਹੈਗਾ, ਇਹ ਗਲਤ ਹੈ, ਇਹ ਇਹਨੂੰ ਠੀਕ ਕਰੋ, ਪਰ ਇਹ ਮੈਂਟਲ ਡਿਸਆਰਡਰ ਨਹੀਂ ਹੁੰਦਾ।
ਜੀ। ਹੂੰ
ਤੁਸੀਂ ਆਪਣੇ ਬੱਚੇ ਨੂੰ ਐਕਸੈਪਟ ਕਰਨਾ ਚਾਹੀਦਾ ਜਿਵੇਂ ਦਾ ਉਹ ਹੈ ਉਵੇਂ, ਉਹਨੂੰ ਪਿਆਰ ਦਿਓ।
ਜੀ।
ਪਿਆਰ ਨਹੀਂ ਦਿੰਦੇ ਨਾ ਜਦੋਂ ਘਰ ਦੇ, ਉਹਨੂੰ ਹਮੇਸ਼ਾ ਗਾਲਾਂ ਕੱਢਦੇ ਹੈ ਜਾਂ ਦੂਰ ਕਰਦੇ ਆਪਣੇ ਆਪ ਤੋਂ, ਫਿਰ ਉਹ ਬੱਚੇ ਇੱਦਾਂ ਨਿਕਲਦੇ ਆ।
ਹੂੰ ਨਫ਼ਰਤ ਕੀਤੀ ਜਾਂਦੀ ਹੈ ਕਈ ਵਾਰ ਇਸ ਤਰ੍ਹਾਂ।
ਹਾਂਜੀ ਬਿਲਕੁਲ।
ਜੀ, ਤਾਂ ਮਤਲਬ ਇਸ ਦਾ ਇਲਾਜ ਵੀ ਹੈ?
ਦੇਖੋ, ਇਸ ਦਾ ਇਲਾਜ ਪਿਆਰ ਹੈ ਸਭ ਤੋਂ ਪਹਿਲਾਂ ਤਾਂ ਫੈਮਿਲੀ ਦੇ ਵਿੱਚ ਪਿਆਰ ਹੋਣਾ ਬਹੁਤ ਜ਼ਰੂਰੀ ਹੈ।
ਜੀ।
ਔਰ ਅਗਰ ਉਹਨੂੰ ਲੱਗਦਾ ਉਸ ਬੱਚੇ ਨੂੰ ਕਿ ਉਹਦੇ ਵਿੱਚ ਐਂਗਰ ਬਹੁਤ ਜ਼ਿਆਦਾ ਉਬਲ ਰਿਹਾ, ਕਿਉਂਕਿ ਇਹ ਬਹੁਤ ਜ਼ਿਆਦਾ ਐਕਸਟਰੀਮ ਐਂਗਰ ਨਾ ਫੁੱਟਦਾ ਜਦੋਂ, ਇਹ ਉਹਦਾ ਨਤੀਜਾ ਹੈਗਾ।
ਹੂੰ
ਉਹ ਗੁੱਸਾ ਕਿਸ ਚੀਜ਼ ਤੇ ਉਸ ਬੱਚੇ ਨੂੰ, ਉਸ ਗੁੱਸੇ ਨੂੰ ਚੈਨਲਾਈਜ਼ ਕਿਵੇਂ ਕਰਨਾ ਹੈਗਾ, ਉਹਦੇ ਵਾਸਤੇ ਪ੍ਰੋਫੈਸ਼ਨਲ ਹੈਲਪ ਲੈਣੀ ਚਾਹੀਦੀ ਹੈ। ਪਰ ਸਭ ਤੋਂ ਪਹਿਲਾਂ ਫੈਮਿਲੀ ਦੀ ਸਪੋਰਟ ਜ਼ਰੂਰੀ ਹੈ।
ਜੀ।
ਅਗਰ ਫੈਮਿਲੀ ਦੀ ਸਪੋਰਟ ਹੀ ਨਹੀਂ ਹੋਏਗੀ, ਬੱਚੇ ਨੂੰ ਰਿਅਲਾਈਜ਼ ਹੀ ਨਹੀਂ ਹੋਏਗਾ ਕਿ ਮੈਂ ਮੇਰੇ 'ਚ ਕੁਝ ਪ੍ਰੋਬਲਮ ਹੈ।
ਜੀ।
ਉਹਨੂੰ ਸ਼ਾਇਦ ਰਿਅਲਾਈਜ਼ ਹੀ ਨਹੀਂ ਕਦੇ ਹੋਇਆ ਹੋਏਗਾ ਕਿ ਉਹਦੇ 'ਚ ਕੋਈ ਪ੍ਰੋਬਲਮ ਹੈਗੀ ਹੈ।
ਹੂੰ
ਉਹਨੂੰ ਲੱਗਦਾ ਕਿ ਦੁਨੀਆ ਇੱਦਾਂ ਹੀ ਕੰਮ ਕਰਦੀ ਹੈ ਕਿ ਦੁਨੀਆ ਪਿਆਰ ਨਾਲ ਨਹੀਂ ਸੁਣਦੀ ਤਾਂ ਮੈਨੂੰ ਗੁੱਸੇ ਨਾਲ ਹੀ ਸੁਣਾਉਣਾ ਪਊਗਾ, ਮੈਨੂੰ ਗੁੱਸੇ ਨਾਲ ਹੀ ਆਪਣੀ ਐਗਰੈਸ਼ਨ ਕੱਢਣਾ ਪਊਗਾ।
ਕੀ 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 ਡਾਕਟਰ ਨੀਤੂ, ਇਹਨਾਂ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਇਸ ਦੇ ਸਿੱਟੇ ਕੀ ਨਿਕਲਣੇ ਨੇ? ਜਿਵੇਂ ਹੁਣ ਇਹ ਕਤਲ ਕਰਦਾ ਗਿਆ ਸੀਰੀਅਲ, ਇਸ ਨੇ ਕਿੰਨੇ ਕਤਲ ਕਰ ਦਿੱਤੇ, ਕਿਉਂਕਿ ਆਮ ਜਿਹੜੇ ਲੋਕ ਨੇ ਉਹ ਤਾਂ ਮਤਲਬ ਬਹੁਤ ਜ਼ਿਆਦਾ ਸੈਂਸਿਟਿਵ ਹੁੰਦੇ ਨੇ, ਅਜਿਹੇ ਲੋਕ ਸੈਂਸਿਟਿਵ ਨਹੀਂ ਹੁੰਦੇ ਫਿਰ, ਜਾਂ ਉਹਨਾਂ ਨੂੰ ਸੋਚ ਦੇ ਵਿੱਚ ਨਹੀਂ ਆਉਂਦਾ?
ਹਾਂਜੀ, ਨਹੀਂ ਜੀ, ਇਹ ਇਹਨਾਂ ਨੇ ਨਾ ਸੈਂਸਿਟਿਵ ਬਹੁਤ ਜ਼ਿਆਦਾ ਹੁੰਦੇ ਆ ਇਹ ਬਚਪਨ ਦੇ ਵਿੱਚ। ਜਦੋਂ ਇਹਨਾਂ ਦੀ ਸੈਂਸਿਟਿਵਿਟੀ ਨੂੰ ਕੋਈ ਕਰਦਾ ਨਹੀਂ ਹੈਗਾ ਨਾ ਰੈਕਗਨਾਈਜ਼, ਫਿਰ ਇਹ ਅੱਧਾ ਬਣ ਜਾਂਦੇ ਨੇ, ਆਪਣੀ ਸੈਂਸਿਟਿਵਿਟੀ ਤੋਂ ਕੰਪਲੀਟਲੀ ਆਪੋਜ਼ਿਟ ਹੋ ਜਾਂਦੇ ਨੇ ਇਹ।
ਜੀ।
ਠੀਕ ਹੈ, ਤੇ ਇਹਨਾਂ ਨੂੰ ਦਰਦ ਨਹੀਂ ਹੁੰਦਾ, ਇਹਨਾਂ ਨੂੰ ਫਰਕ ਨਹੀਂ ਪੈਂਦਾ, ਕਿਉਂਕਿ ਇਹਨਾਂ ਨੇ ਇੱਕ ਤਰ੍ਹਾਂ ਸੇ ਕਹਿ ਲਓ ਕਿ ਇਮੋਸ਼ਨਲੀ ਨੰਬ ਹੋ ਜਾਂਦੇ ਆ।
ਹੂੰ ਜੀ।
ਇਹਨਾਂ ਨੂੰ ਇਸ ਚੀਜ਼ ਦਾ ਫਰਕ ਹੀ ਨਹੀਂ ਪੈਂਦਾ। ਇਹਨਾਂ ਦੇ ਅੰਦਰ ਬਸ ਉਹ ਜਿਹੜਾ ਗੁੱਸਾ ਹੈਗਾ ਬਹੁਤ ਜ਼ਿਆਦਾ ਨੈਗੇਟਿਵ ਹੈ, ਉਹ ਬਸ ਬਾਹਰ ਕੱਢਣਾ ਹੁੰਦਾ ਇਹਨਾਂ ਨੇ।
ਹੂੰ
ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ ਦਾ ਕਿ ਕਿਸੇ ਨੂੰ ਦਰਦ ਹੋ ਰਿਹਾ, ਕਿਉਂਕਿ ਸਹੀ ਗਲਤ ਦੀ ਜਿਹੜੀ ਸਮਝ ਹੁੰਦੀ ਹੈ ਨਾ, ਇੰਟੈਲੈਕਟ ਜਿਹੜੀ ਹੈ ਉਹ ਕੰਮ ਕਰਨਾ ਬੰਦ ਕਰ ਦਿੰਦੀ ਹੈ।
ਜੀ, ਹੂੰ ਖੁਲਾਸਾ ਹੋਇਆ ਏ ਕਿ ਇੱਕ ਸ਼ਖਸ ਸੀ, ਔਰਤਾਂ ਵਾਲੇ ਕੱਪੜੇ ਪਹਿਨ ਲੈਂਦਾ ਸੀ ਰਾਤ ਨੂੰ, ਤੇ ਇਹ ਗੱਡੀ ਦੇ ਵਿੱਚ ਜਾਂ ਕਾਰ ਦੇ ਵਿੱਚ, ਟਰੱਕ ਦੇ ਵਿੱਚ ਕਿਤੇ ਵੀ ਵੱਲੋਂ ਲਿਫਟ ਲੈ ਲੈਂਦਾ ਸੀ, ਫਿਰ ਇਹ ਉਹਨਾਂ ਦੇ ਨਾਲ ਸਮਲਿੰਗਿਕ ਸੰਬੰਧ ਬਣਾਉਂਦਾ ਸੀ, ਫਿਰ ਲੜਾਈ ਝਗੜਾ ਕਰਕੇ ਉਹਨਾਂ ਦਾ ਕਤਲ ਕਰ ਦਿੰਦਾ ਸੀ।
ਹੂੰ ਹੂੰ ਹੂੰ
ਦਸ ਦੇ ਕਰੀਬ ਕਤਲ ਤਾਂ ਇਸ ਨੇ ਖੁਦ ਕਬੂਲ ਲਏ ਨੇ।
ਹੂੰ ਹੂੰ
ਕੀ ਹੁੰਦਾ ਹੈ ਅਜਿਹੇ ਜਿਹੜੇ Serial Killer ਹੁੰਦੇ ਨੇ, ਉਹਨਾਂ ਦੀ ਮਾਨਸਿਕਤਾ ਕੀ ਹੁੰਦੀ ਹੈ?
ਹੂੰ ਦੇਖੋ, ਇਹ ਜਿਹੇ ਜਿਹੜੇ Serial Killer ਹੁੰਦੇ ਨੇ ਨਾ, ਉਹਨਾਂ ਦੀ ਜਿਹੜੀ ਕੰਡੀਸ਼ਨ ਹੁੰਦੀ ਹੈ, ਮੈਂਟਲ ਕੰਡੀਸ਼ਨ, ਉਹ ਬਹੁਤ ਹੀ ਸਿਵੀਅਰ ਹੁੰਦੀ ਹੈ।
ਜੀ।
ਜਾਂ ਤਾਂ ਉਹਨਾਂ ਦੇ ਬਚਪਨ 'ਚ ਕੋਈ ਟਰੋਮਾ ਰਿਹਾ ਹੁੰਦਾ ਹੈਗਾ, ਜਾਂ ਉਹਨਾਂ ਨੂੰ ਫੈਮਿਲੀ ਵੱਲੋਂ ਐਕਸੈਪਟੈਂਸ ਨਹੀਂ ਮਿਲੀ ਹੁੰਦੀ।
ਹੂੰ ਜੀ।
ਫੈਮਿਲੀ ਦੇ ਵਿੱਚ ਜਿਵੇਂ ਤੁਸੀਂ ਕਿਹਾ ਨਾ ਕਿ ਉਹ ਹੋਮੋ ਹੈ, ਤਾਂ ਫਿਰ ਉਹ ਜਿਹੜੇ ਜਿਹੜੇ ਹੋਮੋਸੈਕਸ਼ੂਅਲ ਹੁੰਦੇ ਨੇ, ਉਹਨਾਂ ਦੇ ਉਹ ਪਹਿਲਾਂ ਤਾਂ ਖੁੱਲ੍ਹ ਹੀ ਨਹੀਂ ਪਾਉਂਦੇ, ਉਹ ਦੱਸ ਹੀ ਨਹੀਂ ਪਾਉਂਦੇ ਕਿ ਇਹ ਉਹਨਾਂ ਦੀ ਸੈਕਸ਼ੁਅਲਿਟੀ ਹੈ।
ਹੂੰ ਜੀ।
ਫਿਰ ਇਸ ਕਰਕੇ ਅਗਰ ਉਹਨਾਂ ਨੂੰ ਦੱਸਦੇ ਵੀ ਹੈ ਤਾਂ ਫੈਮਿਲੀ ਐਕਸੈਪਟ ਨਹੀਂ ਕਰਦੀ ਹੈਗੀ।
ਹੂੰ
ਜਾਂ ਫਿਰ ਬਚਪਨ ਤੋਂ ਹੀ ਟਰੋਮੈਟਿਕ ਐਕਸਪੀਰੀਅੰਸ ਰਿਹਾ ਹੁੰਦਾ, ਘਰ ਦੇ ਵਿੱਚ ਡੋਮੈਸਟਿਕ ਵਾਇਲੈਂਸ ਹੁੰਦਾ ਹੈਗਾ, ਉਹ ਕੁਝ ਕਰ ਨਹੀਂ ਪਾਉਂਦੇ, ਡਰੇ ਹੁੰਦੇ ਆ ਬੱਚੇ।
ਜੀ।
ਤੇ ਫਿਰ ਇਹ ਵੱਡੇ ਹੋ ਕੇ ਨਾ ਆਪਣੀ ਜਿਹੜੀ ਡਿਜ਼ਾਇਰਸ ਨੂੰ, ਆਪਣੇ ਐਕਸਪ੍ਰੈਸ਼ਨਸ ਨੂੰ, ਆਪਣੇ ਇਮੋਸ਼ਨਸ ਨੂੰ ਸਪਰੈਸ ਕਰਦੇ ਰਹਿੰਦੇ, ਦਬਾਉਂਦੇ ਰਹਿੰਦੇ, ਦਬਾਉਂਦੇ ਦਬਾਉਂਦੇ ਵੱਡੇ ਹੋ ਕੇ ਫਿਰ ਇਹਨਾਂ ਦਾ ਇੱਕਦਮ ਉਹ ਦੂਸਰਾ ਰੂਪ ਸਾਹਮਣੇ ਆਉਂਦਾ।
ਹੂੰ
ਇਹਨੂੰ ਤੁਸੀਂ ਡੀ I D ਵੀ ਕਹਿ ਸਕਦੇ ਹੋ, ਮਤਲਬ ਕਿ ਮਲਟੀਪਲ ਪਰਸਨੈਲਿਟੀ ਡਿਸਆਰਡਰ ਜਾਂ ਡਿਸਐਸੋਸੀਏਟਿਵ ਪਰਸਨੈਲਿਟੀ ਡਿਸਆਰਡਰ, ਜਿਸ ਦੇ ਕਰਕੇ ਉਹ ਵੈਸੇ ਬਾਕੀ ਲੋਕਾਂ ਨਾਲ ਜਾਂ ਘਰਦਿਆਂ ਨਾਲ ਬਹੁਤ ਦਬੇ ਹੋਏ, ਬਹੁਤ ਹੀ ਟਿਮਿਡ, ਬਹੁਤ ਹੀ ਨਾਈਵ ਰਹਿੰਦੇ ਨੇ, ਬਟ ਜਦੋਂ ਉਹਨਾਂ ਨੂੰ ਕਿਤੇ ਮੌਕਾ ਮਿਲੇ ਆਪਣੀ ਜਿਹੜੀ ਅੰਦਰ ਦੀ ਪਰਸਨੈਲਿਟੀ, ਅੰਦਰ ਦਾ ਖੁੰਖਾਰ ਰੂਪ ਕੱਢਣ ਦਾ, ਫਿਰ ਉਹ ਕੱਢਦੇ ਨੇ ਜਦੋਂ ਵੀ ਉਹਨਾਂ ਨੂੰ ਮੌਕਾ ਮਿਲੇ।
ਜੀ। ਇਹਦੇ ਵਿੱਚ ਸਵਾਲ ਸੀ ਮੈਮ ਸਾਡਾ ਕਿ ਕਿਉਂਕਿ ਦੇਖੋ ਇਹ ਬਹੁਤ ਸਾਰੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾ ਚੁੱਕਿਆ ਹੈ, ਅੱਠ ਤੋਂ ਦਸ ਲੋਕ ਦੇ ਨਾਲ ਇਹਨਾਂ ਨੇ ਕਤਲ ਵੀ ਕਰਤਾ, ਉਹਨਾਂ ਦਾ ਜਾਨ ਵੀ ਉਹਨਾਂ ਦੀ ਚਲੇ ਗਈ।
ਹਾਂਜੀ।
ਤੇ ਅਜਿਹੇ ਲੋਕਾਂ ਦੀ ਮਾਨਸਿਕਤਾ ਨੂੰ ਸਮਝਿਆ ਕਿਵੇਂ ਜਾਵੇ?
ਹੂੰ ਹੂੰ
ਜਦੋਂ ਕੋਈ ਇੱਕ ਲੇਮੈਨ, ਉਹਨਾਂ ਨੇ ਤਾਂ ਹੈਲਪ ਕੀਤੀ ਹੈ ਇਸ ਦੀ ਕਿ ਰਾਤ ਨੂੰ ਕੋਈ ਸ਼ਖਸ ਖੜਾ ਹੈ, ਉਸ ਨੂੰ ਲਿਫਟ ਦੇਤੀ, ਜਾਂ ਕੀ ਉਹਨਾਂ ਦੀ ਮਾਨਸਿਕਤਾ ਰਹੀ ਹੋਏਗੀ, ਪਰ ਇਹਦਾ ਜਿਹੜਾ ਅਜਿਹੇ ਲੋਕ ਨੇ ਉਹਨਾਂ ਤੋਂ ਬਚਣਾ ਕਿਵੇਂ ਹੈ ਜਾਂ ਉਹਨਾਂ ਦਾ ਕੀ ਇਲਾਜ ਹੋ ਸਕਦਾ ਹੈ, ਕਿਵੇਂ ਪਹਿਚਾਣੇ ਜਾ ਸਕਣ, ਇਹ ਸਵਾਲ ਹੈ।
ਹਾਂਜੀ। ਦੇਖੋ, ਉਹਨਾਂ ਨੂੰ ਨਾ ਪਹਿਚਾਨਣ ਦਾ ਤਰੀਕਾ ਉਹਨਾਂ ਦੀ ਬਾਡੀ ਲੈਂਗੁਏਜ ਨੂੰ ਰੀਡ ਕਰੋ।
ਜੀ।
ਉਹਨਾਂ ਦੀ ਜਿਹੜੀ ਬਾਡੀ ਲੈਂਗੁਏਜ, ਸਭ ਤੋਂ ਪਹਿਲਾਂ ਆਉਂਦੀਆਂ ਅੱਖਾਂ।
ਹੂੰ
ਜਿਹੜਾ ਬੰਦਾ ਇਸ ਤਰ੍ਹਾਂ ਦਾ ਕੁਝ ਕਰਨਾ ਚਾਹੁੰਦਾ ਹੋਏਗਾ ਨਾ, ਓਨੈਸਟ ਨਹੀਂ ਹੋਊਗਾ, ਹਨਾ, ਇਮਾਨਦਾਰ ਨਹੀਂ ਹੋਊਗਾ, ਮਤਲਬ ਸੱਚਮੁੱਚ ਉਹਨੂੰ ਲਿਫਟ ਨਹੀਂ ਚਾਹੀਦੀ, ਉਹਨੇ ਇੱਕ ਧੋਖੇ ਨਾਲ ਕਰਨਾ, ਤਾਂ ਉਹਦੀ ਅੱਖਾਂ ਘੁੰਮਦੀਆਂ ਹੁੰਦੀਆਂ ਨੇ, ਜਾਂ ਤਾਂ ਗੋਲ ਗੋਲ ਘੁੰਮਣਗੀਆਂ ਜਾਂ ਲੈਫਟ ਰਾਈਟ ਵੇਖਣਗੀਆਂ।
ਜੀ, ਜੀ, ਕਿ ਉਹ ਉਹ ਨਜ਼ਰ ਮਿਲਾ ਕੇ ਗੱਲ ਨਹੀਂ ਕਰਦਾ। ਹੂੰ
ਨਜ਼ਰ ਮਿਲਾ ਕੇ ਗੱਲ ਨਹੀਂ ਕਰ ਪਾਏਗਾ, ਪਰ ਉਂਝ ਜੇ ਗੱਲ ਥੱਲੇ ਦੇਖ ਕੇ ਵੀ ਕਰੂਗਾ। ਜ਼ਿਆਦਾਤਰ ਐਸੇ ਲੋਕ ਥੱਲੇ ਦੇਖ ਕੇ ਗੱਲ ਕਰਦੇ ਹੈ, ਅੱਖਾਂ ਨਹੀਂ ਮਿਲਾ ਪਾਉਂਦੇ, ਔਰ ਅੱਖਾਂ ਉਹਨਾਂ ਦੀ ਲੈਫਟ ਰਾਈਟ ਜਾਂਦੀਆਂ ਰਹਿੰਦੀਆਂ ਨੇ।
ਠੀਕ ਹੈ। ਹੂੰ
ਠੀਕ ਹੈ, ਤੇ ਉਹਨਾਂ ਦੇ ਬਾਡੀ ਲੈਂਗੁਏਜ ਇੰਨਾ ਚੇਂਜ ਹੁੰਦਾ ਹੈਗਾ ਕਿ ਉਹ ਆਪਣੇ ਹੱਥਾਂ ਨਾਲ, ਹੱਥਾਂ ਦੀ ਜਿਹੜੀਆਂ ਉਂਗਲੀਆਂ ਨੇ ਨਾ, ਉਹਨਾਂ ਨੂੰ ਵੀ ਉਹ ਹਿਲਾਉਂਦੇ ਰਹਿੰਦੇ ਆ।
ਠੀਕ ਹੈ।
ਮਤਲਬ ਉਹਨਾਂ ਨੂੰ ਨਾ ਨਰਵਸਨੈਸ ਹੁੰਦੀ ਹੈ, ਕਿਉਂਕਿ ਪਤਾ ਹੈ ਬਾਡੀ ਰਿਐਕਟ ਕਰਦੀ ਹੈ ਜਦੋਂ ਤੁਸੀਂ ਝੂਠ ਬੋਲਦੇ ਹੋ, ਤੇ ਉਹ ਝੂਠ ਤਾਂ ਬੋਲ ਹੀ ਰਿਹਾ ਸੀਗਾ, ਤਾਂ ਕਰਕੇ ਬਾਡੀ ਰਿਐਕਟ ਕਰਦੀ ਹੈ।
ਹੂੰ ਜੀ।
ਉਹਨਾਂ ਦੀ ਬਾਡੀ ਲੈਂਗੁਏਜ ਥੋੜ੍ਹੀ ਜਿਹੀ ਰੀਡ ਕਰੋ, ਅੱਖਾਂ ਸਭ ਤੋਂ ਪਹਿਲਾਂ ਤੁਸੀਂ ਰੀਡ ਕਰ ਸਕਦੇ ਹੋ। ਜੇ ਐਵੇਂ ਲੱਗ ਰਿਹਾ ਕਿਸੇ ਦਾ ਵੀ, ਕਦੇ ਵੀ ਲਿਫਟ ਨਾ ਦਿਓ, ਕਦੇ ਵੀ ਉਹਨਾਂ ਦੀ ਹੈਲਪ ਨਾ ਕਰੋ।
ਹੂੰ ਠੀਕ ਹੈ। ਤੇ ਇਹਦੇ ਵਿੱਚ ਅਗਲਾ ਸਵਾਲ ਇਹ ਸੀ ਕਿ ਅਜਿਹੇ ਲੋਕ, ਠੀਕ ਹੈ ਕਿ ਲਿਫਟ ਲੈ ਲਈ ਜਾਂ ਕਿਸੇ ਨੂੰ ਨਿਸ਼ਾਨਾ ਬਣਾ ਲਿਆ ਜਾਂ ਸੰਬੰਧ ਬਣਾ ਲਏ, ਪਰ ਕਤਲ ਤੱਕ ਪਹੁੰਚਣਾ ਇਹ ਕਿਹੜੀ ਮਾਨਸਿਕਤਾ, ਕਿਸ ਲੈਵਲ ਦੀ ਗੱਲ ਹੈਗੀ ਹੈ?
ਇਹ ਨਾ ਬਹੁਤ ਹੀ ਸਾਈਕੋਟਿਕ ਸਿੰਪਟਮਸ ਮੈਂ ਕਹਿ ਰਹੀ ਹਾਂ ਇਹਨਾਂ ਦੇ ਹੁੰਦੇ ਨੇ, ਜਿਹੜਾ ਮਲਟੀਪਲ ਪਰਸਨੈਲਿਟੀ ਡਿਸਆਰਡਰ 'ਚ ਵੀ ਹੁੰਦਾ ਹੈਗਾ, ਔਰ ਜਿਨ੍ਹਾਂ ਦੇ ਬਹੁਤ ਸੀਵੀਅਰ ਟਰਾਮਾ ਰਿਹਾ ਹੁੰਦਾ ਬਚਪਨ ਦੇ ਵਿੱਚ ਨਾ, ਉਹਨਾਂ ਦੇ ਇਸ ਤਰ੍ਹਾਂ ਦੇ ਡਿਸਆਰਡਰਸ ਆ ਜਾਂਦੇ ਨੇ ਕਿ ਉਹ ਇੰਨੇ ਜ਼ਿਆਦਾ ਐਕਸਟਰੀਮ ਤੱਕ ਪਹੁੰਚ ਜਾਂਦੇ ਨੇ, ਮਤਲਬ ਇੱਕ ਹੈਰਾਨ ਹੁੰਦਾ ਆਪਣੇ ਆਪ ਨੂੰ।
ਹੂੰ ਨਹੀਂ, ਫਿਰ ਬਚਣ ਦਾ ਕੀ ਤਰੀਕਾ ਹੈ? ਬਚਣ ਦਾ ਵੀ ਤਰੀਕਾ ਦੱਸੋ।
ਹਾਂਜੀ, ਇਹਨਾਂ ਤੋਂ ਬਚਣ ਦਾ ਤਰੀਕਾ ਸਿਰਫ ਇਹੀ ਹੈਗਾ ਕਿ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਨੀਸ਼ੀਅਲ ਸਟੇਜ ਤੇ ਹੀ ਉਹਨਾਂ ਦੀ ਬਾਡੀ ਲੈਂਗੁਏਜ ਨੂੰ ਰੀਡ ਕਰੋ, ਉਹਨਾਂ ਦੀ ਸਪੀਚ ਨੂੰ ਰੀਡ ਕਰੋ ਕਿ ਜਦੋਂ ਉਹ ਬੋਲਦੇ ਨੇ ਹਕਲਾ ਕੇ ਬੋਲਦੇ ਨੇ ਜਾਂ ਫਿਰ ਮਤਲਬ ਫੰਬਲ ਕਰਦੇ ਨੇ, ਗੱਲ ਕਰਦੇ ਹੋਏ ਫੰਬਲ ਕਰਦੇ ਆ, ਮਤਲਬ ਹਿਚਕਿਚਾਉਂਦੇ ਨੇ, ਜਾਂ ਫਿਰ ਉਹਨਾਂ ਦੇ ਵਰਡਸ ਠੀਕ ਨਹੀਂ ਨਿਕਲਦੇ ਹੈਗੇ ਮੂੰਹ ਚੋਂ, ਜਾਂ ਨਿਕਲ ਵੀ ਰਹੇ ਨੇ, ਬਹੁਤ ਸ਼ਾਤਿਰ ਵੀ ਹੁੰਦੇ ਆ, ਤਾਂ ਵੀ ਅਗਰ ਤੁਹਾਨੂੰ ਕਿਤੇ ਫੀਲਿੰਗ ਆ ਰਹੀ ਹੈ ਨਾ, ਆਪਣੀ ਫੀਲਿੰਗ ਨੂੰ, ਆਪਣੀ ਗੱਟ ਫੀਲਿੰਗ ਨੂੰ ਹਮੇਸ਼ਾ ਟਰਸਟ ਕਰੋ।
ਜੀ ਜੀ। ਹੂੰ ਹੂੰ ਠੀਕ ਹੈ।
ਤੁਹਾਡੀ ਬਾਡੀ ਵੀ ਤੁਹਾਨੂੰ ਦੱਸ ਦਿੰਦੀ ਹੈਗੀ ਹੈ ਕਿ ਕੁਝ ਗਲਤ ਹੈਗਾ।
ਹੂੰ
ਤੇ ਬਚੋ ਇਹਨਾਂ ਤੋਂ, ਮਤਲਬ ਇਸ ਕਰਕੇ। ਔਰ ਆਪਣਾ ਮਤਲਬ ਹੰਡਰਡ ਨੰਬਰ ਤੇ ਡਾਇਲ ਕਰੋ ਉਸੇ ਟਾਈਮ, ਜਦੋਂ ਵੀ ਥੋੜ੍ਹੀ ਜਿਹੀ ਵੀ ਫੀਲ ਹੋਏ ਕਿ ਤੁਸੀਂ ਬਿਠਾ ਵੀ ਲਿਆ, ਲਿਫਟ ਵੀ ਦੇਤੀ, ਉਸ ਟਾਈਮ ਵੀ ਤੁਹਾਨੂੰ ਫੀਲਿੰਗ ਆ ਰਹੀ ਹੈ ਨਾ, ਤਾਂ ਕਿਸੇ ਬਹਾਨੇ ਨਾਲ ਨਿਕਲੋ। ਉਹਨਾਂ ਨੂੰ ਨਾ ਕਦੇ ਵੀ ਪੋਕ ਨਾ ਕਰੋ ਕਿ ਮੈਨੂੰ ਤੇਰੇ ਤੇ ਸ਼ੱਕ ਹੈ ਜਾਂ ਤੂੰ ਐਦਾਂ ਕਰ ਰਿਹਾ, ਉਹ ਭੜਕ ਜਾਂਦੇ ਨੇ।
ਹੂੰ
ਉਹਨਾਂ ਨੂੰ ਕਦੇ ਨਾ, ਉਹਨਾਂ ਨੂੰ ਬਹੁਤ ਆਰਾਮ ਨਾਲ ਕਿ ਹਾਂ ਤੂੰ ਬਿਲਕੁਲ ਠੀਕ ਹੈ, ਸਹੀ ਹੈ, ਮੈਂ ਵੀ ਤੇਰੇ ਨਾਲ ਸਹੀ ਹਾਂ, ਠੀਕ ਹੈ, ਸਭ ਅੱਛਾ ਲੱਗ ਰਿਹਾ, ਚੁੱਪ ਕੇ ਜੇ ਨਿਕਲਣਾ ਹੁੰਦਾ, ਨਹੀਂ ਤਾਂ ਉਹ ਬਹੁਤ ਭੜਕ ਜਾਂਦੇ ਆ।
ਠੀਕ ਹੈ। ਬਿਲਕੁਲ। ਇੱਕ ਇਹਦੇ ਵਿੱਚ ਜਿਹੜੀ ਤੁਸੀਂ ਸਟਾਰਟਿੰਗ 'ਚ ਗੱਲ ਕੀਤੀ ਸੀ ਕਿ ਸਪਰੈਸ ਬਹੁਤ ਕੀਤਾ ਜਾਂਦਾ ਹੈ, ਅਜਿਹੇ ਜਿਹੜੇ ਲੋਕ ਹੁੰਦੇ ਨੇ ਕਈ ਵਾਰ ਘਰਾਂ ਦੇ ਵਿੱਚ ਉਹਨਾਂ ਨੂੰ ਸਮਝਿਆ ਨਹੀਂ ਜਾਂਦਾ ਹੈਗਾ, ਕਿਉਂਕਿ ਅਕਸਰ ਤਾਂ ਸੁਸਾਇਟੀ ਦਾ ਵੀ ਇੱਕ ਕਾਰਨ ਹੈ ਨਾ, ਅਜਿਹੇ ਲੋਕ ਜਿਹੜੇ ਇਸ ਲੈਵਲ ਤੱਕ ਜਾਂਦੇ ਨੇ, ਸਾਡਾ ਉਹਨਾਂ ਦਾ ਪ੍ਰਤੀ ਬਿਹੇਵੀਅਰ, ਉਹਨਾਂ ਪ੍ਰਤੀ ਰਵੱਈਆ, ਜਾਂ ਕਈ ਵਾਰ ਉਹਨਾਂ ਨੂੰ ਪਾਗਲ ਸਮਝ ਲਿਆ ਜਾਂਦਾ ਹੈ, ਡਾਕਟਰੀ ਇਲਾਜ ਨਹੀਂ ਕਰਵਾਇਆ ਜਾਂਦਾ, ਜਿਹੜੀ ਸਾਈਕੈਟ੍ਰਿਸਟ ਦੀ ਗੱਲ ਹੁੰਦੀ ਹੈਗੀ।
ਹਾਂਜੀ ਹਾਂਜੀ ਹੂੰ ਹੂੰ ਹਾਂਜੀ, ਬਿਲਕੁਲ ਬਿਲਕੁਲ। ਇੱਕ ਵਾਰੀ ਮੇਰੇ ਕੋਲ ਇੱਕ ਇਸੇ ਤਰ੍ਹਾਂ ਫਾਦਰ ਆਪਣੇ ਬੇਟੇ ਨੂੰ ਲੈ ਕੇ ਆਏ, ਕਹਿੰਦੇ ਇਹ ਨਾ ਇਹਦਾ ਇੱਕ ਮੈਂਟਲ ਡਿਸਆਰਡਰ ਹੈ ਕਿ ਇਹ ਹੋਮੋਸੈਕਸ਼ੂਅਲ ਹੈ ਉਹਨਾਂ ਦਾ ਬੇਟਾ।
ਜੀ। ਹੂੰ
ਮੈਂਨੇ ਕਿਹਾ ਇਹ ਮੈਂਟਲ ਡਿਸਆਰਡਰ ਨਹੀਂ ਹੈ, ਇਹ ਉਹਦੀ ਸੈਕਸ਼ੁਅਲਿਟੀ ਹੈ, this is how he is, ਉਹ ਇੱਦਾਂ ਦਾ ਹੀ ਹੈ, ਤੁਸੀਂ ਇਹਨੂੰ ਇੱਦਾਂ ਹੀ ਐਕਸੈਪਟ ਕਰਨਾ ਪਊਗਾ ਤੁਹਾਨੂੰ। ਤੇ ਕਈਆਂ ਨੂੰ ਲੱਗਦਾ ਕਿ ਕੋਈ ਮੈਂਟਲ ਡਿਸਆਰਡਰ ਹੈਗਾ, ਇਹ ਗਲਤ ਹੈ, ਇਹ ਤੇ ਇਹਨੂੰ ਠੀਕ ਕਰੋ, ਪਰ ਇਹ ਮੈਂਟਲ ਡਿਸਆਰਡਰ ਨਹੀਂ ਹੁੰਦਾ।
ਜੀ। ਹੂੰ
ਤੁਸੀਂ ਆਪਣੇ ਬੱਚੇ ਨੂੰ ਐਕਸੈਪਟ ਕਰਨਾ ਚਾਹੀਦਾ ਜਿਵੇਂ ਦਾ ਉਹ ਹੈ ਉਵੇਂ, ਉਹਨੂੰ ਪਿਆਰ ਦਿਓ।
ਜੀ।
ਪਿਆਰ ਨਹੀਂ ਦਿੰਦੇ ਨਾ ਜਦੋਂ ਘਰ ਦੇ, ਉਹਨੂੰ ਹਮੇਸ਼ਾ ਗਾਲਾਂ ਕੱਢਦੇ ਹੈ ਜਾਂ ਦੂਰ ਕਰਦੇ ਆਪਣੇ ਆਪ ਤੋਂ, ਫਿਰ ਉਹ ਬੱਚੇ ਇੱਦਾਂ ਨਿਕਲਦੇ ਆ।
ਹੂੰ ਨਫ਼ਰਤ ਕੀਤੀ ਜਾਂਦੀ ਹੈ ਕਈ ਵਾਰ ਇਸ ਤਰ੍ਹਾਂ।
ਹਾਂਜੀ ਬਿਲਕੁਲ।
ਜੀ, ਤਾਂ ਮਤਲਬ ਇਸ ਦਾ ਇਲਾਜ ਵੀ ਹੈ?
ਦੇਖੋ, ਇਸ ਦਾ ਇਲਾਜ ਪਿਆਰ ਹੈ ਸਭ ਤੋਂ ਪਹਿਲਾਂ ਤਾਂ। ਫੈਮਿਲੀ ਦੇ ਵਿੱਚ ਪਿਆਰ ਹੋਣਾ ਬਹੁਤ ਜ਼ਰੂਰੀ ਹੈ।
ਜੀ।
ਔਰ ਅਗਰ ਉਹਨੂੰ ਲੱਗਦਾ ਉਸ ਬੱਚੇ ਨੂੰ ਕਿ ਉਹਦੇ ਵਿੱਚ ਐਂਗਰ ਬਹੁਤ ਜ਼ਿਆਦਾ ਉੱਭਰ ਰਿਹਾ, ਕਿਉਂਕਿ ਇਹ ਬਹੁਤ ਜ਼ਿਆਦਾ ਐਕਸਟਰੀਮ ਐਂਗਰ ਨਾ ਫੁੱਟਦਾ ਜਦੋਂ, ਇਹ ਉਹਦਾ ਨਤੀਜਾ ਹੈਗਾ।
ਹੂੰ
ਉਹ ਗੁੱਸਾ ਕਿਸ ਚੀਜ਼ ਤੇ ਉਸ ਬੱਚੇ ਨੂੰ, ਉਸ ਗੁੱਸੇ ਨੂੰ ਚੈਨਲਾਈਜ਼ ਕਿਵੇਂ ਕਰਨਾ ਹੈਗਾ, ਉਹਦੇ ਵਾਸਤੇ ਪ੍ਰੋਫੈਸ਼ਨਲ ਹੈਲਪ ਲੈਣੀ ਚਾਹੀਦੀ ਹੈ। ਪਰ ਸਭ ਤੋਂ ਪਹਿਲਾਂ ਫੈਮਿਲੀ ਦੀ ਸਪੋਰਟ ਜ਼ਰੂਰੀ ਹੈ।
ਜੀ।
ਅਗਰ ਫੈਮਿਲੀ ਦੀ ਸਪੋਰਟ ਹੀ ਨਹੀਂ ਹੋਏਗੀ, ਬੱਚੇ ਨੂੰ ਰਿਅਲਾਈਜ਼ ਹੀ ਨਹੀਂ ਹੋਏਗਾ ਕਿ ਮੈਂ ਮੇਰੇ 'ਚ ਕੁਝ ਪ੍ਰੋਬਲਮ ਹੈ।
ਜੀ।
ਉਹਨੂੰ ਸ਼ਾਇਦ ਰਿਅਲਾਈਜ਼ ਹੀ ਨਹੀਂ ਕਦੇ ਹੋਇਆ ਹੋਏਗਾ ਕਿ ਉਹਦੇ 'ਚ ਕੋਈ ਪ੍ਰੋਬਲਮ ਹੈਗੀ ਹੈ।
ਹੂੰ
ਉਹਨੂੰ ਲੱਗਦਾ ਕਿ ਦੁਨੀਆ ਏਦਾਂ ਹੀ ਕੰਮ ਕਰਦੀ ਹੈ, ਕਿ ਦੁਨੀਆ ਪਿਆਰ ਨਾਲ ਨਹੀਂ ਸੁਣਦੀ ਤਾਂ ਮੈਨੂੰ ਗੁੱਸੇ ਨਾਲ ਹੀ ਸੁਣਾਉਣਾ ਪਊਗਾ, ਮੈਨੂੰ ਗੁੱਸੇ ਨਾਲ ਹੀ ਆਪਣੀ ਐਗਰੈਸ਼ਨ ਕੱਢਣਾ ਪਊਗਾ।
ਕੀ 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 ਡਾਕਟਰ ਨੀਤੂ, ਇਹਨਾਂ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਇਸ ਦੇ ਸਿੱਟੇ ਕੀ ਨਿਕਲਣੇ ਨੇ? ਜਿਵੇਂ ਹੁਣ ਇਹ ਕਤਲ ਕਰਦਾ ਗਿਆ ਸੀਰੀਅਲ, ਇਸ ਨੇ ਕਿੰਨੇ ਹੀ ਕਤਲ ਕਰ ਦਿੱਤੇ, ਕਿਉਂਕਿ ਆਮ ਜਿਹੜੇ ਲੋਕ ਨੇ ਉਹ ਤਾਂ ਮਤਲਬ ਬਹੁਤ ਜ਼ਿਆਦਾ ਸੈਂਸਿਟਿਵ ਹੁੰਦੇ ਨੇ, ਅਜਿਹੇ ਲੋਕ ਸੈਂਸਿਟਿਵ ਨਹੀਂ ਹੁੰਦੇ ਫਿਰ, ਜਾਂ ਉਹਨਾਂ ਨੂੰ ਸੋਚ ਦੇ ਵਿੱਚ ਨਹੀਂ ਆਉਂਦਾ?
ਹਾਂਜੀ, ਨਹੀਂ ਜੀ, ਇਹ ਇਹਨਾਂ ਨੇ ਨਾ ਸੈਂਸਿਟਿਵ ਬਹੁਤ ਜ਼ਿਆਦਾ ਹੁੰਦੇ ਆ ਇਹ ਬਚਪਨ ਦੇ ਵਿੱਚ। ਜਦੋਂ ਇਹਨਾਂ ਦੀ ਸੈਂਸਿਟੀਵਿਟੀ ਨੂੰ ਕੋਈ ਕਰਦਾ ਨਹੀਂ ਹੈਗਾ ਨਾ ਰੈਕਗਨਾਈਜ਼, ਫਿਰ ਇਹ ਏਦਾਂ ਬਣ ਜਾਂਦੇ ਨੇ, ਆਪਣੀ ਸੈਂਸਿਟੀਵਿਟੀ ਤੋਂ ਕੰਪਲੀਟਲੀ ਆਪੋਜ਼ਿਟ ਹੋ ਜਾਂਦੇ ਨੇ ਇਹ।
ਜੀ।
ਠੀਕ ਹੈ, ਤੇ ਇਹਨਾਂ ਨੂੰ ਦਰਦ ਨਹੀਂ ਹੁੰਦਾ, ਇਹਨਾਂ ਨੂੰ ਫਰਕ ਨਹੀਂ ਪੈਂਦਾ, ਕਿਉਂਕਿ ਇਹਨਾਂ ਨੇ ਇੱਕ ਤਰ੍ਹਾਂ ਸੇ ਕਹਿ ਲਓ ਕਿ ਇਮੋਸ਼ਨਲੀ ਨੰਬ ਹੋ ਜਾਂਦੇ ਆ।
ਹੂੰ ਜੀ।
ਇਹਨਾਂ ਨੂੰ ਇਸ ਚੀਜ਼ ਦਾ ਫਰਕ ਹੀ ਨਹੀਂ ਪੈਂਦਾ। ਇਹਨਾਂ ਦੇ ਅੰਦਰ ਬਸ ਉਹ ਜਿਹੜਾ ਗੁੱਸਾ ਹੈਗਾ ਬਹੁਤ ਜ਼ਿਆਦਾ ਨੈਗੇਟਿਵ ਹੈ, ਉਹ ਬਸ ਬਾਹਰ ਕੱਢਣਾ ਹੁੰਦਾ ਇਹਨਾਂ ਨੇ।
ਹੂੰ
ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ ਦਾ ਕਿ ਕਿਸੇ ਨੂੰ ਦਰਦ ਹੋ ਰਿਹਾ, ਕਿਉਂਕਿ ਸਹੀ ਗਲਤ ਦੀ ਜਿਹੜੀ ਸਮਝ ਹੁੰਦੀ ਹੈ ਨਾ, ਇੰਟੈਲੈਕਟ ਜਿਹੜੀ ਹੈ, ਉਹ ਕੰਮ ਕਰਨਾ ਬੰਦ ਕਰ ਦਿੰਦੀ ਹੈ।
ਜੀ, ਹੂੰ ਖੁਲਾਸਾ ਹੋਇਆ ਏ ਕਿ ਇੱਕ ਸ਼ਖਸ ਸੀ, ਔਰਤਾਂ ਵਾਲੇ ਕੱਪੜੇ ਪਹਿਨ ਲੈਂਦਾ ਸੀ ਰਾਤ ਨੂੰ, ਤੇ ਇਹ ਗੱਡੀ ਦੇ ਵਿੱਚ ਜਾਂ ਕਾਰ ਦੇ ਵਿੱਚ, ਟਰੱਕ ਦੇ ਵਿੱਚ ਕਿਤੇ ਵੀ ਵੱਲੋਂ ਲਿਫਟ ਲੈ ਲੈਂਦਾ ਸੀ, ਫਿਰ ਇਹ ਉਹਨਾਂ ਦੇ ਨਾਲ ਸਮਲਿੰਗਿਕ ਸੰਬੰਧ ਬਣਾਉਂਦਾ ਸੀ, ਫਿਰ ਲੜਾਈ ਝਗੜਾ ਕਰਕੇ ਉਹਨਾਂ ਦਾ ਕਤਲ ਕਰ ਦਿੰਦਾ ਸੀ।
ਹੂੰ ਹੂੰ ਹੂੰ
ਦਸ ਦੇ ਕਰੀਬ ਕਤਲ ਤਾਂ ਇਸ ਨੇ ਖੁਦ ਕਬੂਲ ਲਏ ਨੇ।
ਹੂੰ ਹੂੰ
ਕੀ ਹੁੰਦਾ ਹੈ ਅਜਿਹੇ ਜਿਹੜੇ Serial Killer ਹੁੰਦੇ ਨੇ, ਉਹਨਾਂ ਦੀ ਮਾਨਸਿਕਤਾ ਕੀ ਹੁੰਦੀ ਹੈ?
ਹੂੰ ਦੇਖੋ, ਇਹ ਜਿਹੇ ਜਿਹੜੇ Serial Killer ਹੁੰਦੇ ਨੇ ਨਾ, ਉਹਨਾਂ ਦੀ ਜਿਹੜੀ ਕੰਡੀਸ਼ਨ ਹੁੰਦੀ ਹੈ, ਮੈਂਟਲ ਕੰਡੀਸ਼ਨ, ਉਹ ਬਹੁਤ ਹੀ ਸਿਵੀਅਰ ਹੁੰਦੀ ਹੈ।
ਜੀ।
ਜਾਂ ਤਾਂ ਉਹਨਾਂ ਦੇ ਬਚਪਨ 'ਚ ਕੋਈ ਟਰੋਮਾ ਰਿਹਾ ਹੁੰਦਾ ਹੈਗਾ, ਜਾਂ ਉਹਨਾਂ ਨੂੰ ਫੈਮਿਲੀ ਵੱਲੋਂ ਐਕਸੈਪਟੈਂਸ ਨਹੀਂ ਮਿਲੀ ਹੁੰਦੀ।
ਹੂੰ ਜੀ।
ਫੈਮਿਲੀ ਦੇ ਵਿੱਚ ਜਿਵੇਂ ਤੁਸੀਂ ਕਿਹਾ ਨਾ ਕਿ ਉਹ ਹੋਮੋ ਹੈ, ਤਾਂ ਫਿਰ ਉਹ ਜਿਹੜੇ ਜਿਹੜੇ ਹੋਮੋਸੈਕਸ਼ੁਅਲ ਹੁੰਦੇ ਨੇ, ਉਹਨਾਂ ਦੇ ਉਹ ਪਹਿਲਾਂ ਤਾਂ ਖੁੱਲ੍ਹ ਹੀ ਨਹੀਂ ਪਾਉਂਦੇ, ਉਹ ਦੱਸ ਹੀ ਨਹੀਂ ਪਾਉਂਦੇ ਕਿ ਇਹ ਉਹਨਾਂ ਦੀ ਸੈਕਸ਼ੁਅਲਿਟੀ ਹੈ।
ਹੂੰ ਜੀ।
ਫਿਰ ਇਸ ਕਰਕੇ ਅਗਰ ਉਹਨਾਂ ਨੂੰ ਦੱਸਦੇ ਵੀ ਹੈ ਤਾਂ ਫੈਮਿਲੀ ਐਕਸੈਪਟ ਨਹੀਂ ਕਰਦੀ ਹੈਗੀ।
ਹੂੰ
ਜਾਂ ਫਿਰ ਬਚਪਨ ਤੋਂ ਹੀ ਟਰੋਮੈਟਿਕ ਐਕਸਪੀਰੀਅੰਸ ਰਿਹਾ ਹੁੰਦਾ, ਘਰ ਦੇ ਵਿੱਚ ਡੋਮੈਸਟਿਕ ਵਾਇਲੈਂਸ ਹੁੰਦਾ ਹੈਗਾ, ਉਹ ਕੁਝ ਕਰ ਨਹੀਂ ਪਾਉਂਦੇ, ਡਰੇ ਹੁੰਦੇ ਆ ਬੱਚੇ।
ਜੀ।
ਤੇ ਫਿਰ ਇਹ ਵੱਡੇ ਹੋ ਕੇ ਨਾ ਆਪਣੀ ਜਿਹੜੀ ਡਿਜ਼ਾਇਰਸ ਨੂੰ, ਆਪਣੇ ਐਕਸਪ੍ਰੈਸ਼ਨਸ ਨੂੰ, ਆਪਣੇ ਇਮੋਸ਼ਨਸ ਨੂੰ ਸਪਰੈਸ ਕਰਦੇ ਰਹਿੰਦੇ, ਦਬਾਉਂਦੇ ਰਹਿੰਦੇ, ਦਬਾਉਂਦੇ ਦਬਾਉਂਦੇ ਵੱਡੇ ਹੋ ਕੇ ਫਿਰ ਇਹਨਾਂ ਦਾ ਇੱਕਦਮ ਉਹ ਦੂਸਰਾ ਰੂਪ ਸਾਹਮਣੇ ਆਉਂਦਾ।
ਹੂੰ
ਇਹਨੂੰ ਤੁਸੀਂ ਡੀ I D ਵੀ ਕਹਿ ਸਕਦੇ ਹੋ, ਮਤਲਬ ਕਿ ਮਲਟੀਪਲ ਪਰਸਨੈਲਿਟੀ ਡਿਸਆਰਡਰ ਜਾਂ ਡਿਸਐਸੋਸੀਏਟਿਵ ਪਰਸਨੈਲਿਟੀ ਡਿਸਆਰਡਰ, ਜਿਸ ਦੇ ਕਰਕੇ ਉਹ ਵੈਸੇ ਬਾਕੀ ਲੋਕਾਂ ਨਾਲ ਜਾਂ ਘਰਦਿਆਂ ਨਾਲ ਬਹੁਤ ਦਬੇ ਹੋਏ, ਬਹੁਤ ਹੀ ਟਿਮਿਡ, ਬਹੁਤ ਹੀ ਨਾਈਵ ਰਹਿੰਦੇ ਨੇ।
ਜੀ।
ਬਟ ਜਦੋਂ ਉਹਨਾਂ ਨੂੰ ਕਿਤੇ ਮੌਕਾ ਮਿਲੇ ਆਪਣੀ ਜਿਹੜੀ ਅੰਦਰ ਦੀ ਪਰਸਨੈਲਿਟੀ, ਅੰਦਰ ਦਾ ਖੁੰਖਾਰ ਰੂਪ ਕੱਢਣ ਦਾ, ਫਿਰ ਉਹ ਕੱਢਦੇ ਨੇ ਜਦੋਂ ਵੀ ਉਹਨਾਂ ਨੂੰ ਮੌਕਾ ਮਿਲੇ।
ਇਹਦੇ ਵਿੱਚ ਸਵਾਲ ਸੀ ਮੈਮ ਸਾਡਾ ਕਿ ਕਿਉਂਕਿ ਦੇਖੋ ਇਹ ਬਹੁਤ ਸਾਰੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾ ਚੁੱਕਿਆ ਹੈ, ਅੱਠ ਤੋਂ ਦਸ ਲੋਕ ਦੇ ਨਾਲ ਇਹਨਾਂ ਨੇ ਕਤਲ ਵੀ ਕਰਤਾ, ਉਹਨਾਂ ਦਾ ਜਾਨ ਵੀ ਉਹਨਾਂ ਦੀ ਚਲੇ ਗਈ।
ਹਾਂਜੀ।
ਤੇ ਅਜਿਹੇ ਲੋਕਾਂ ਦੀ ਮਾਨਸਿਕਤਾ ਨੂੰ ਸਮਝਿਆ ਕਿਵੇਂ ਜਾਵੇ ਜਦੋਂ ਕੋਈ ਇੱਕ ਲੇਮੈਨ ਉਹਨਾਂ ਨੇ ਤਾਂ ਹੈਲਪ ਕੀਤੀ ਹੈ ਇਸ ਦੀ ਕਿ ਰਾਤ ਨੂੰ ਕੋਈ ਸ਼ਖਸ ਖੜਾ ਹੈ, ਉਸ ਨੂੰ ਲਿਫਟ ਦੇਤੀ, ਜਾਂ ਕੀ ਉਹਨਾਂ ਦੀ ਮਾਨਸਿਕਤਾ ਰਹੀ ਹੋਏਗੀ।
ਹੂੰ ਹੂੰ
ਪਰ ਇਹਦਾ ਜਿਹੜਾ ਅਜਿਹੇ ਲੋਕ ਨੇ ਉਹਨਾਂ ਤੋਂ ਬਚਣਾ ਕਿਵੇਂ ਹੈ ਜਾਂ ਉਹਨਾਂ ਦਾ ਕੀ ਇਲਾਜ ਹੋ ਸਕਦਾ ਹੈ, ਕਿਵੇਂ ਪਹਿਚਾਣੇ ਜਾ ਸਕਣ, ਇਹ ਸਵਾਲ ਹੈ।
ਹਾਂਜੀ। ਦੇਖੋ, ਉਹਨਾਂ ਨੂੰ ਨਾ ਪਹਿਚਾਨਣ ਦਾ ਤਰੀਕਾ ਉਹਨਾਂ ਦੀ ਬਾਡੀ ਲੈਂਗੁਏਜ ਨੂੰ ਰੀਡ ਕਰੋ।
ਜੀ।
ਉਹਨਾਂ ਦੀ ਜਿਹੜੀ ਬਾਡੀ ਲੈਂਗੁਏਜ, ਸਭ ਤੋਂ ਪਹਿਲਾਂ ਆਉਂਦੀ ਹੈ ਅੱਖਾਂ।
ਹੂੰ
ਜਿਹੜਾ ਬੰਦਾ ਇਸ ਤਰ੍ਹਾਂ ਦਾ ਕੁਝ ਕਰਨਾ ਚਾਹੁੰਦਾ ਹੋਏਗਾ ਨਾ, ਓਨੈਸਟ ਨਹੀਂ ਹੋਊਗਾ, ਹਨਾ, ਇਮਾਨਦਾਰ ਨਹੀਂ ਹੋਊਗਾ, ਮਤਲਬ ਸੱਚਮੁੱਚ ਉਹਨੂੰ ਲਿਫਟ ਨਹੀਂ ਚਾਹੀਦੀ, ਉਹਨੇ ਇੱਕ ਧੋਖੇ ਨਾਲ ਕਰਨਾ, ਤਾਂ ਉਹਦੀ ਅੱਖਾਂ ਘੁੰਮਦੀਆਂ ਹੁੰਦੀਆਂ ਨੇ, ਜਾਂ ਤਾਂ ਗੋਲ ਗੋਲ ਘੁੰਮਣਗੀਆਂ ਜਾਂ ਲੈਫਟ ਰਾਈਟ ਵੇਖਣਗੀਆਂ।
ਜੀ ਜੀ ਕਿ ਉਹ ਉਹ ਨਜ਼ਰ ਮਿਲਾ ਕੇ ਗੱਲ ਨਹੀਂ ਕਰਦਾ। ਹੂੰ
ਨਜ਼ਰ ਮਿਲਾ ਕੇ ਗੱਲ ਨਹੀਂ ਕਰ ਪਾਏਗਾ, ਪਰ ਉਂਝ ਜੇ ਗੱਲ ਥੱਲੇ ਦੇਖ ਕੇ ਵੀ ਕਰੂਗਾ। ਜ਼ਿਆਦਾਤਰ ਐਸੇ ਲੋਕ ਥੱਲੇ ਦੇਖ ਕੇ ਗੱਲ ਕਰਦੇ ਹੈ, ਅੱਖਾਂ ਨਹੀਂ ਮਿਲਾ ਪਾਉਂਦੇ ਔਰ ਅੱਖਾਂ ਉਹਨਾਂ ਦੀ ਲੈਫਟ ਰਾਈਟ ਜਾਂਦੀਆਂ ਰਹਿੰਦੀਆਂ ਨੇ, ਠੀਕ ਹੈ।
ਠੀਕ ਹੈ। ਹੂੰ ਹੂੰ
ਤੇ ਉਹਨਾਂ ਦੇ ਬਾਡੀ ਲੈਂਗੁਏਜ ਇੰਨਾ ਚੇਂਜ ਹੁੰਦਾ ਹੈਗਾ ਕਿ ਉਹ ਆਪਣੇ ਹੱਥਾਂ ਨਾਲ, ਹੱਥਾਂ ਦੀ ਜਿਹੜੀਆਂ ਉਂਗਲੀਆਂ ਨੇ ਨਾ, ਉਹਨਾਂ ਨੂੰ ਵੀ ਉਹ ਹਿਲਾਉਂਦੇ ਰਹਿੰਦੇ ਆ।
ਠੀਕ ਹੈ।
ਮਤਲਬ ਉਹਨਾਂ ਨੂੰ ਨਾ ਨਰਵਸਨੈਸ ਹੁੰਦੀ ਹੈ, ਕਿਉਂਕਿ ਪਤਾ ਹੈ ਬਾਡੀ ਰਿਐਕਟ ਕਰਦੀ ਹੈ ਜਦੋਂ ਤੁਸੀਂ ਝੂਠ ਬੋਲਦੇ ਹੋ, ਤੇ ਉਹ ਝੂਠ ਤਾਂ ਬੋਲ ਹੀ ਰਿਹਾ ਸੀਗਾ, ਤਾਂ ਕਰਕੇ ਬਾਡੀ ਰਿਐਕਟ ਕਰਦੀ ਹੈ।
ਹੂੰ ਜੀ
ਉਹਨਾਂ ਦੀ ਬਾਡੀ ਲੈਂਗੁਏਜ ਥੋੜ੍ਹੀ ਜਿਹੀ ਰੀਡ ਕਰੋ, ਅੱਖਾਂ ਸਭ ਤੋਂ ਪਹਿਲਾਂ ਤੁਸੀਂ ਰੀਡ ਕਰ ਸਕਦੇ ਹੋ। ਜੇ ਐਵੇਂ ਲੱਗ ਰਿਹਾ ਕਿਸੇ ਦਾ ਵੀ, ਕਦੇ ਵੀ ਲਿਫਟ ਨਾ ਦਿਓ, ਕਦੇ ਵੀ ਉਹਨਾਂ ਦੀ ਹੈਲਪ ਨਾ ਕਰੋ।
ਹੂੰ ਠੀਕ ਹੈ। ਤੇ ਇਹਦੇ ਵਿੱਚ ਅਗਲਾ ਸਵਾਲ ਇਹ ਸੀ ਕਿ ਅਜਿਹੇ ਲੋਕ, ਠੀਕ ਹੈ ਕਿ ਲਿਫਟ ਲੈ ਲਈ ਜਾਂ ਕਿਸੇ ਨੂੰ ਨਿਸ਼ਾਨਾ ਬਣਾ ਲਿਆ ਜਾਂ ਸੰਬੰਧ ਬਣਾ ਲਏ, ਪਰ ਕਤਲ ਤੱਕ ਪਹੁੰਚਣਾ ਇਹ ਕਿਹੜੀ ਮਾਨਸਿਕਤਾ, ਕਿਸ ਲੈਵਲ ਦੀ ਗੱਲ ਹੈਗੀ ਹੈ?
ਇਹ ਨਾ ਬਹੁਤ ਹੀ ਸਾਈਕੋਟਿਕ ਸਿੰਪਟਮਸ ਮੈਂ ਕਹਿ ਰਹੀ ਹਾਂ ਇਹਨਾਂ ਦੇ ਹੁੰਦੇ ਨੇ, ਜਿਹੜਾ ਮਲਟੀਪਲ ਪਰਸਨੈਲਿਟੀ ਡਿਸਆਰਡਰ 'ਚ ਵੀ ਹੁੰਦਾ ਹੈਗਾ ਔਰ ਜਿਨ੍ਹਾਂ ਦੇ ਬਹੁਤ ਸੀਵੀਅਰ ਟਰਾਮਾ ਰਿਹਾ ਹੁੰਦਾ ਬਚਪਨ ਦੇ ਵਿੱਚ ਨਾ, ਉਹਨਾਂ ਦੇ ਇਸ ਤਰ੍ਹਾਂ ਦੇ ਡਿਸਆਰਡਰਸ ਆ ਜਾਂਦੇ ਨੇ ਕਿ ਉਹ ਇੰਨੇ ਜ਼ਿਆਦਾ ਐਕਸਟਰੀਮ ਤੱਕ ਪਹੁੰਚ ਜਾਂਦੇ ਨੇ, ਮਤਲਬ ਇੱਕ ਹੈਰਾਨ ਹੁੰਦਾ ਆਪਣੇ ਆਪ ਨੂੰ।
ਹੂੰ ਨਹੀਂ, ਫਿਰ ਬਚਣ ਦਾ ਕੀ ਤਰੀਕਾ ਹੈ? ਬਚਣ ਦਾ ਵੀ ਤਰੀਕਾ ਦੱਸੋ।
ਹਾਂਜੀ, ਇਹਨਾਂ ਤੋਂ ਬਚਣ ਦਾ ਤਰੀਕਾ ਸਿਰਫ ਇਹੀ ਹੈਗਾ ਕਿ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਨੀਸ਼ੀਅਲ ਸਟੇਜ ਤੇ ਹੀ ਉਹਨਾਂ ਦੀ ਬਾਡੀ ਲੈਂਗੁਏਜ ਨੂੰ ਰੀਡ ਕਰੋ, ਉਹਨਾਂ ਦੀ ਸਪੀਚ ਨੂੰ ਰੀਡ ਕਰੋ ਕਿ ਜਦੋਂ ਉਹ ਬੋਲਦੇ ਨੇ ਹਕਲਾ ਕੇ ਬੋਲਦੇ ਨੇ ਜਾਂ ਫਿਰ ਮਤਲਬ ਫੰਬਲ ਕਰਦੇ ਨੇ, ਗੱਲ ਕਰਦੇ ਹੋਏ ਫੰਬਲ ਕਰਦੇ ਆ, ਮਤਲਬ ਹਿਚਕਿਚਾਉਂਦੇ ਨੇ, ਜਾਂ ਫਿਰ ਉਹਨਾਂ ਦੇ ਵਰਡਸ ਠੀਕ ਨਹੀਂ ਨਿਕਲਦੇ ਹੈਗੇ ਮੂੰਹ ਚੋਂ, ਜਾਂ ਨਿਕਲ ਵੀ ਰਹੇ ਨੇ, ਬਹੁਤ ਸ਼ਾਤਿਰ ਵੀ ਹੁੰਦੇ ਆ, ਤਾਂ ਵੀ ਅਗਰ ਤੁਹਾਨੂੰ ਕਿਤੇ ਫੀਲਿੰਗ ਆ ਰਹੀ ਹੈ ਨਾ, ਆਪਣੀ ਫੀਲਿੰਗ ਨੂੰ, ਆਪਣੀ ਗੱਟ ਫੀਲਿੰਗ ਨੂੰ ਹਮੇਸ਼ਾ ਟਰਸਟ ਕਰੋ।
ਜੀ ਜੀ ਹੂੰ ਹੂੰ ਠੀਕ ਹੈ।
ਤੁਹਾਡੀ ਬਾਡੀ ਵੀ ਤੁਹਾਨੂੰ ਦੱਸ ਦਿੰਦੀ ਹੈਗੀ ਹੈ ਕਿ ਕੁਝ ਗਲਤ ਹੈਗਾ।
ਹੂੰ
ਤੇ ਬਚੋ ਇਹਨਾਂ ਤੋਂ, ਮਤਲਬ ਇਸ ਕਰਕੇ। ਔਰ ਆਪਣਾ ਮਤਲਬ ਹੰਡਰਡ ਨੰਬਰ ਤੇ ਡਾਇਲ ਕਰੋ ਉਸੇ ਟਾਈਮ, ਜਦੋਂ ਵੀ ਥੋੜ੍ਹੀ ਜਿਹੀ ਵੀ ਫੀਲ ਹੋਏ ਕਿ ਤੁਸੀਂ ਬਿਠਾ ਵੀ ਲਿਆ, ਲਿਫਟ ਵੀ ਦੇਤੀ, ਉਸ ਟਾਈਮ ਵੀ ਤੁਹਾਨੂੰ ਫੀਲਿੰਗ ਆ ਰਹੀ ਹੈ ਨਾ, ਤਾਂ ਕਿਸੇ ਬਹਾਨੇ ਨਾਲ ਨਿਕਲੋ। ਉਹਨਾਂ ਨੂੰ ਨਾ ਕਦੇ ਵੀ ਪੋਕ ਨਾ ਕਰੋ ਕਿ ਮੈਨੂੰ ਤੇਰੇ ਤੇ ਸ਼ੱਕ ਹੈ ਜਾਂ ਤੂੰ ਐਦਾਂ ਕਰ ਰਿਹਾ, ਉਹ ਭੜਕ ਜਾਂਦੇ ਨੇ।
ਹੂੰ
ਉਹਨਾਂ ਨੂੰ ਕਦੇ ਨਾ, ਉਹਨਾਂ ਨੂੰ ਬਹੁਤ ਆਰਾਮ ਨਾਲ ਕਿ ਹਾਂ ਤੂੰ ਬਿਲਕੁਲ ਠੀਕ ਹੈ, ਸਹੀ ਹੈ, ਮੈਂ ਵੀ ਤੇਰੇ ਨਾਲ ਸਹੀ ਹਾਂ, ਠੀਕ ਹੈ, ਸਭ ਅੱਛਾ ਲੱਗ ਰਿਹਾ, ਚੁੱਪ ਕੇ ਜੇ ਨਿਕਲਣਾ ਹੁੰਦਾ, ਨਹੀਂ ਤਾਂ ਉਹ ਬਹੁਤ ਭੜਕ ਜਾਂਦੇ ਆ।
ਠੀਕ ਹੈ। ਬਿਲਕੁਲ। ਇੱਕ ਇਹਦੇ ਵਿੱਚ ਜਿਹੜੀ ਤੁਸੀਂ ਸਟਾਰਟਿੰਗ 'ਚ ਗੱਲ ਕੀਤੀ ਸੀ ਕਿ ਸਪਰੈਸ ਬਹੁਤ ਕੀਤਾ ਜਾਂਦਾ ਹੈ, ਅਜਿਹੇ ਜਿਹੜੇ ਲੋਕ ਹੁੰਦੇ ਨੇ ਕਈ ਵਾਰ ਘਰਾਂ ਦੇ ਵਿੱਚ ਉਹਨਾਂ ਨੂੰ ਸਮਝਿਆ ਨਹੀਂ ਜਾਂਦਾ ਹੈਗਾ, ਕਿਉਂਕਿ ਅਕਸਰ ਤਾਂ ਸੁਸਾਇਟੀ ਦਾ ਵੀ ਇੱਕ ਕਾਰਨ ਹੈ ਨਾ, ਅਜਿਹੇ ਲੋਕ ਜਿਹੜੇ ਇਸ ਲੈਵਲ ਤੱਕ ਜਾਂਦੇ ਨੇ, ਸਾਡਾ ਉਹਨਾਂ ਦਾ ਪ੍ਰਤੀ ਬਿਹੇਵੀਅਰ, ਉਹਨਾਂ ਪ੍ਰਤੀ ਰਵੱਈਆ, ਜਾਂ ਕਈ ਵਾਰ ਉਹਨਾਂ ਨੂੰ ਪਾਗਲ ਸਮਝ ਲਿਆ ਜਾਂਦਾ ਹੈ, ਡਾਕਟਰੀ ਇਲਾਜ ਨਹੀਂ ਕਰਵਾਇਆ ਜਾਂਦਾ, ਜਿਹੜੀ ਸਾਈਕੈਟ੍ਰਿਸਟ ਦੀ ਗੱਲ ਹੁੰਦੀ ਹੈਗੀ।
ਹਾਂਜੀ ਹਾਂਜੀ ਹੂੰ ਹੂੰ ਹਾਂਜੀ।
ਬਿਲਕੁਲ ਬਿਲਕੁਲ। ਇੱਕ ਵਾਰੀ ਮੇਰੇ ਕੋਲ ਇੱਕ ਇਸੇ ਤਰ੍ਹਾਂ ਫਾਦਰ ਆਪਣੇ ਬੇਟੇ ਨੂੰ ਲੈ ਕੇ ਆਏ, ਕਹਿੰਦੇ ਇਹ ਨਾ ਇਹਦਾ ਇੱਕ ਮੈਂਟਲ ਡਿਸਆਰਡਰ ਹੈ ਕਿ ਇਹ ਹੋਮੋਸੈਕਸ਼ੂਅਲ ਹੈ ਉਹਨਾਂ ਦਾ ਬੇਟਾ।
ਜੀ ਹੂੰ
ਮੈਂਨੇ ਕਿਹਾ ਇਹ ਮੈਂਟਲ ਡਿਸਆਰਡਰ ਨਹੀਂ ਹੈ, ਇਹ ਉਹਦੀ ਸੈਕਸ਼ੁਅਲਿਟੀ ਹੈ, this is how he is, ਉਹ ਇੱਦਾਂ ਦਾ ਹੀ ਹੈ, ਤੁਸੀਂ ਇਹਨੂੰ ਇੱਦਾਂ ਹੀ ਐਕਸੈਪਟ ਕਰਨਾ ਪਊਗਾ ਤੁਹਾਨੂੰ। ਤੇ ਕਈਆਂ ਨੂੰ ਲੱਗਦਾ ਕਿ ਕੋਈ ਮੈਂਟਲ ਡਿਸਆਰਡਰ ਹੈਗਾ, ਇਹ ਗਲਤ ਹੈ, ਇਹ ਇਹਨੂੰ ਠੀਕ ਕਰੋ, ਪਰ ਇਹ ਮੈਂਟਲ ਡਿਸਆਰਡਰ ਨਹੀਂ ਹੁੰਦਾ।
ਜੀ ਹੂੰ
ਤੁਸੀਂ ਆਪਣੇ ਬੱਚੇ ਨੂੰ ਐਕਸੈਪਟ ਕਰਨਾ ਚਾਹੀਦਾ ਜਿਵੇਂ ਦਾ ਉਹ ਹੈ ਉਵੇਂ, ਉਹਨੂੰ ਪਿਆਰ ਦਿਓ।
ਜੀ
ਪਿਆਰ ਨਹੀਂ ਦਿੰਦੇ ਨਾ ਜਦੋਂ ਘਰ ਦੇ, ਉਹਨੂੰ ਹਮੇਸ਼ਾ ਗਾਲਾਂ ਕੱਢਦੇ ਹੈ ਜਾਂ ਦੂਰ ਕਰਦੇ ਆਪਣੇ ਆਪ ਤੋਂ, ਫਿਰ ਉਹ ਬੱਚੇ ਇੱਦਾਂ ਨਿਕਲਦੇ ਆ।
ਹੂੰ ਨਫ਼ਰਤ ਕੀਤੀ ਜਾਂਦੀ ਹੈ ਕਈ ਵਾਰ ਇਸ ਤਰ੍ਹਾਂ।
ਹਾਂਜੀ ਬਿਲਕੁਲ।
ਜੀ, ਤਾਂ ਮਤਲਬ ਇਸ ਦਾ ਇਲਾਜ ਵੀ ਹੈ?
ਦੇਖੋ, ਇਸ ਦਾ ਇਲਾਜ ਪਿਆਰ ਹੈ ਸਭ ਤੋਂ ਪਹਿਲਾਂ ਤਾਂ। ਫੈਮਿਲੀ ਦੇ ਵਿੱਚ ਪਿਆਰ ਹੋਣਾ ਬਹੁਤ ਜ਼ਰੂਰੀ ਹੈ।
ਜੀ।
ਔਰ ਅਗਰ ਉਹਨੂੰ ਲੱਗਦਾ ਉਸ ਬੱਚੇ ਨੂੰ ਕਿ ਉਹਦੇ ਵਿੱਚ ਐਂਗਰ ਬਹੁਤ ਜ਼ਿਆਦਾ ਉਬਲ ਰਿਹਾ, ਕਿਉਂਕਿ ਇਹ ਬਹੁਤ ਜ਼ਿਆਦਾ ਐਕਸਟਰੀਮ ਐਂਗਰ ਨਾ ਫੁੱਟਦਾ ਜਦੋਂ, ਇਹ ਉਹਦਾ ਨਤੀਜਾ ਹੈਗਾ।
ਹੂੰ
ਉਹ ਗੁੱਸਾ ਕਿਸ ਚੀਜ਼ ਤੇ ਉਸ ਬੱਚੇ ਨੂੰ, ਉਸ ਗੁੱਸੇ ਨੂੰ ਚੈਨਲਾਈਜ਼ ਕਿਵੇਂ ਕਰਨਾ ਹੈਗਾ, ਉਹਦੇ ਵਾਸਤੇ ਪ੍ਰੋਫੈਸ਼ਨਲ ਹੈਲਪ ਲੈਣੀ ਚਾਹੀਦੀ ਹੈ। ਪਰ ਸਭ ਤੋਂ ਪਹਿਲਾਂ ਫੈਮਿਲੀ ਦੀ ਸਪੋਰਟ ਜ਼ਰੂਰੀ ਹੈ।
ਜੀ
ਅਗਰ ਫੈਮਿਲੀ ਦੀ ਸਪੋਰਟ ਹੀ ਨਹੀਂ ਹੋਏਗੀ, ਬੱਚੇ ਨੂੰ ਰਿਅਲਾਈਜ਼ ਹੀ ਨਹੀਂ ਹੋਏਗਾ ਕਿ ਮੈਂ ਮੇਰੇ 'ਚ ਕੁਝ ਪ੍ਰੋਬਲਮ ਹੈ।
ਜੀ
ਉਹਨੂੰ ਸ਼ਾਇਦ ਰਿਅਲਾਈਜ਼ ਹੀ ਨਹੀਂ ਕਦੇ ਹੋਇਆ ਹੋਏਗਾ ਕਿ ਉਹਦੇ 'ਚ ਕੋਈ ਪ੍ਰੋਬਲਮ ਹੈਗੀ ਹੈ।
ਹੂੰ
ਉਹਨੂੰ ਲੱਗਦਾ ਕਿ ਦੁਨੀਆ ਇੱਦਾਂ ਹੀ ਕੰਮ ਕਰਦੀ ਹੈ, ਕਿ ਦੁਨੀਆ ਪਿਆਰ ਨਾਲ ਨਹੀਂ ਸੁਣਦੀ ਤਾਂ ਮੈਨੂੰ ਗੁੱਸੇ ਨਾਲ ਹੀ ਸੁਣਾਉਣਾ ਪਊਗਾ, ਮੈਨੂੰ ਗੁੱਸੇ ਨਾਲ ਹੀ ਆਪਣੀ ਐਗਰੈਸ਼ਨ ਕੱਢਣਾ ਪਊਗਾ।
ਕੀ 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 ਡਾਕਟਰ ਨੀਤੂ, ਇਹਨਾਂ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਇਸ ਦੇ ਸਿੱਟੇ ਕੀ ਨਿਕਲਣੇ ਨੇ? ਜਿਵੇਂ ਹੁਣ ਇਹ ਕਤਲ ਕਰਦਾ ਗਿਆ ਸੀਰੀਅਲ, ਇਸ ਨੇ ਕਿੰਨੇ ਹੀ ਕਤਲ ਕਰ ਦਿੱਤੇ, ਕਿਉਂਕਿ ਆਮ ਜਿਹੜੇ ਲੋਕ ਨੇ ਉਹ ਤਾਂ ਮਤਲਬ ਬਹੁਤ ਜ਼ਿਆਦਾ ਸੈਂਸਿਟਿਵ ਹੁੰਦੇ ਨੇ, ਅਜਿਹੇ ਲੋਕ ਸੈਂਸਿਟਿਵ ਨਹੀਂ ਹੁੰਦੇ ਫਿਰ, ਜਾਂ ਉਹਨਾਂ ਨੂੰ ਸੋਚ ਦੇ ਵਿੱਚ ਨਹੀਂ ਆਉਂਦਾ?
ਹਾਂਜੀ, ਨਹੀਂ ਜੀ, ਇਹ ਇਹਨਾਂ ਨੇ ਨਾ ਸੈਂਸਿਟਿਵ ਬਹੁਤ ਜ਼ਿਆਦਾ ਹੁੰਦੇ ਆ ਇਹ ਬਚਪਨ ਦੇ ਵਿੱਚ। ਜਦੋਂ ਇਹਨਾਂ ਦੀ ਸੈਂਸਿਟੀਵਿਟੀ ਨੂੰ ਕੋਈ ਕਰਦਾ ਨਹੀਂ ਹੈਗਾ ਨਾ ਰੈਕਗਨਾਈਜ਼, ਫਿਰ ਇਹ ਇੱਦਾਂ ਬਣ ਜਾਂਦੇ ਨੇ, ਆਪਣੀ ਸੈਂਸਿਟੀਵਿਟੀ ਤੋਂ ਕੰਪਲੀਟਲੀ ਆਪੋਜ਼ਿਟ ਹੋ ਜਾਂਦੇ ਨੇ ਇਹ।
ਜੀ।
ਠੀਕ ਹੈ, ਤੇ ਇਹਨਾਂ ਨੂੰ ਦਰਦ ਨਹੀਂ ਹੁੰਦਾ, ਇਹਨਾਂ ਨੂੰ ਫਰਕ ਨਹੀਂ ਪੈਂਦਾ, ਕਿਉਂਕਿ ਇਹਨਾਂ ਨੇ ਇੱਕ ਤਰ੍ਹਾਂ ਸੇ ਕਹਿ ਲਓ ਕਿ ਇਮੋਸ਼ਨਲੀ ਨੰਬ ਹੋ ਜਾਂਦੇ ਆ।
ਹੂੰ ਜੀ।
ਇਹਨਾਂ ਨੂੰ ਇਸ ਚੀਜ਼ ਦਾ ਫਰਕ ਹੀ ਨਹੀਂ ਪੈਂਦਾ। ਇਹਨਾਂ ਦੇ ਅੰਦਰ ਬਸ ਉਹ ਜਿਹੜਾ ਗੁੱਸਾ ਹੈਗਾ ਬਹੁਤ ਜ਼ਿਆਦਾ ਨੈਗੇਟਿਵ ਹੈ, ਉਹ ਬਸ ਬਾਹਰ ਕੱਢਣਾ ਹੁੰਦਾ ਇਹਨਾਂ ਨੇ।
ਹੂੰ
ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ ਦਾ ਕਿ ਕਿਸੇ ਨੂੰ ਦਰਦ ਹੋ ਰਿਹਾ, ਕਿਉਂਕਿ ਸਹੀ ਗਲਤ ਦੀ ਜਿਹੜੀ ਸਮਝ ਹੁੰਦੀ ਹੈ ਨਾ, ਇੰਟੈਲੈਕਟ ਜਿਹੜੀ ਹੈ ਉਹ ਕੰਮ ਕਰਨਾ ਬੰਦ ਕਰ ਦਿੰਦੀ ਹੈ।
ਜੀ ਹੂੰ ਖੁਲਾਸਾ ਹੋਇਆ ਏ ਕਿ ਇੱਕ ਸ਼ਖਸ ਸੀ, ਔਰਤਾਂ ਵਾਲੇ ਕੱਪੜੇ ਪਹਿਨ ਲੈਂਦਾ ਸੀ ਰਾਤ ਨੂੰ, ਤੇ ਇਹ ਗੱਡੀ ਦੇ ਵਿੱਚ ਜਾਂ ਕਾਰ ਦੇ ਵਿੱਚ, ਟਰੱਕ ਦੇ ਵਿੱਚ ਕਿਤੇ ਵੱਲੋਂ ਲਿਫਟ ਲੈ ਲੈਂਦਾ ਸੀ, ਫਿਰ ਇਹ ਉਹਨਾਂ ਦੇ ਨਾਲ ਸਮਲਿੰਗਿਕ ਸੰਬੰਧ ਬਣਾਉਂਦਾ ਸੀ, ਫਿਰ ਲੜਾਈ ਝਗੜਾ ਕਰਕੇ ਉਹਨਾਂ ਦਾ ਕਤਲ ਕਰ ਦਿੰਦਾ ਸੀ।
ਹੂੰ ਹੂੰ ਹੂੰ
ਦਸ ਦੇ ਕਰੀਬ ਕਤਲ ਤਾਂ ਇਸ ਨੇ ਖੁਦ ਕਬੂਲ ਲਏ ਨੇ।
ਹੂੰ ਹੂੰ
ਕੀ ਹੁੰਦਾ ਹੈ ਅਜਿਹੇ ਜਿਹੜੇ Serial Killer ਹੁੰਦੇ ਨੇ, ਉਹਨਾਂ ਦੀ ਮਾਨਸਿਕਤਾ ਕੀ ਹੁੰਦੀ ਹੈ?
ਹੂੰ ਦੇਖੋ, ਇਹ ਜਿਹੇ ਜਿਹੜੇ Serial Killer ਹੁੰਦੇ ਨੇ ਨਾ, ਉਹਨਾਂ ਦੀ ਜਿਹੜੀ ਕੰਡੀਸ਼ਨ ਹੁੰਦੀ ਹੈ, ਮੈਂਟਲ ਕੰਡੀਸ਼ਨ, ਉਹ ਬਹੁਤ ਹੀ ਸਿਵੀਅਰ ਹੁੰਦੀ ਹੈ।
ਜੀ।
ਜਾਂ ਤਾਂ ਉਹਨਾਂ ਦੇ ਬਚਪਨ 'ਚ ਕੋਈ ਟਰੋਮਾ ਰਿਹਾ ਹੁੰਦਾ ਹੈਗਾ, ਜਾਂ ਉਹਨਾਂ ਨੂੰ ਫੈਮਿਲੀ ਵੱਲੋਂ ਐਕਸੈਪਟੈਂਸ ਨਹੀਂ ਮਿਲੀ ਹੁੰਦੀ।
ਹੂੰ ਜੀ
ਫੈਮਿਲੀ ਦੇ ਵਿੱਚ ਜਿਵੇਂ ਤੁਸੀਂ ਕਿਹਾ ਨਾ ਕਿ ਉਹ ਹੋਮੋ ਹੈ, ਤਾਂ ਫਿਰ ਉਹ ਜਿਹੜੇ ਜਿਹੜੇ ਹੋਮੋਸੈਕਸ਼ੂਅਲ ਹੁੰਦੇ ਨੇ, ਉਹਨਾਂ ਦੇ ਉਹ ਪਹਿਲਾਂ ਤਾਂ ਖੁੱਲ੍ਹ ਹੀ ਨਹੀਂ ਪਾਉਂਦੇ, ਉਹ ਦੱਸ ਹੀ ਨਹੀਂ ਪਾਉਂਦੇ ਕਿ ਇਹ ਉਹਨਾਂ ਦੀ ਸੈਕਸ਼ੁਅਲਿਟੀ ਹੈ।
ਹੂੰ ਜੀ।
ਫਿਰ ਇਸ ਕਰਕੇ ਅਗਰ ਉਹਨਾਂ ਨੂੰ ਦੱਸਦੇ ਵੀ ਹੈ ਤਾਂ ਫੈਮਿਲੀ ਐਕਸੈਪਟ ਨਹੀਂ ਕਰਦੀ ਹੈਗੀ।
ਜਾਂ ਫਿਰ ਬਚਪਨ ਤੋਂ ਹੀ ਟਰਾਮੈਟਿਕ ਐਕਸਪੀਰੀਅੰਸ ਰਿਹਾ ਹੁੰਦਾ, ਘਰ ਦੇ ਵਿੱਚ ਡੋਮੈਸਟਿਕ ਵਾਇਲੈਂਸ ਹੁੰਦਾ ਹੈਗਾ, ਉਹ ਕੁਝ ਕਰ ਨਹੀਂ ਪਾਉਂਦੇ, ਡਰੇ ਹੁੰਦੇ ਆ ਬੱਚੇ ਤੇ ਫਿਰ ਇਹ ਵੱਡੇ ਹੋ ਕੇ ਨਾ ਆਪਣੀ ਜਿਹੜੀ ਡਿਜ਼ਾਇਰਸ ਨੂੰ, ਆਪਣੇ ਐਕਸਪ੍ਰੈਸ਼ਨਸ ਨੂੰ, ਆਪਣੇ ਇਮੋਸ਼ਨਸ ਨੂੰ ਸਪਰੈਸ ਕਰਦੇ ਰਹਿੰਦੇ, ਦਬਾਉਂਦੇ ਰਹਿੰਦੇ, ਦਬਾਉਂਦੇ ਦਬਾਉਂਦੇ ਵੱਡੇ ਹੋ ਕੇ ਫਿਰ ਇਹਨਾਂ ਦਾ ਇੱਕਦਮ ਉਹ ਦੂਸਰਾ ਰੂਪ ਸਾਹਮਣੇ ਆਉਂਦਾ।
ਜੀ।
ਇਹਨੂੰ ਤੁਸੀਂ D I D ਵੀ ਕਹਿ ਸਕਦੇ ਹੋ, ਮਤਲਬ ਕਿ ਮਲਟੀਪਲ ਪਰਸਨੈਲਿਟੀ ਡਿਸਆਰਡਰ ਜਾਂ ਡਿਸਐਸੋਸੀਏਟਿਵ ਪਰਸਨੈਲਿਟੀ ਡਿਸਆਰਡਰ, ਜਿਸ ਦੇ ਕਰਕੇ ਉਹ ਵੈਸੇ ਬਾਕੀ ਲੋਕਾਂ ਨਾਲ ਜਾਂ ਘਰਦਿਆਂ ਨਾਲ ਬਹੁਤ ਦਬੇ ਹੋਏ, ਬਹੁਤ ਹੀ ਟਿਮਿਡ, ਬਹੁਤ ਹੀ ਨਾਈਵ ਰਹਿੰਦੇ ਨੇ, ਬਟ ਜਦੋਂ ਉਹਨਾਂ ਨੂੰ ਕਿਤੇ ਮੌਕਾ ਮਿਲੇ ਆਪਣੀ ਜਿਹੜੀ ਅੰਦਰ ਦੀ ਪਰਸਨੈਲਿਟੀ, ਅੰਦਰ ਦਾ ਖੁੰਖਾਰ ਰੂਪ ਕੱਢਣ ਦਾ, ਫਿਰ ਉਹ ਕੱਢਦੇ ਨੇ ਜਦੋਂ ਉਹਨਾਂ ਨੂੰ ਮੌਕਾ ਮਿਲੇ।
ਇਹਦੇ ਵਿੱਚ ਸਵਾਲ ਸੀ ਮੈਮ ਸਾਡਾ ਕਿ ਕਿਉਂਕਿ ਦੇਖੋ ਇਹ ਬਹੁਤ ਸਾਰੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾ ਚੁੱਕਿਆ ਹੈ, ਅੱਠ ਤੋਂ ਦਸ ਲੋਕ ਦੇ ਨਾਲ ਇਹਨਾਂ ਨੇ ਕਤਲ ਵੀ ਕਰਤਾ, ਉਹਨਾਂ ਦਾ ਜਾਨ ਵੀ ਉਹਨਾਂ ਦੀ ਚਲੇ ਗਈ। ਤੇ ਅਜਿਹੇ ਲੋਕਾਂ ਦੀ ਮਾਨਸਿਕਤਾ ਨੂੰ ਸਮਝਿਆ ਕਿਵੇਂ ਜਾਵੇ ਜਦੋਂ ਕੋਈ ਇੱਕ ਲੇਮੈਨ, ਉਹਨਾਂ ਨੇ ਤਾਂ ਹੈਲਪ ਕੀਤੀ ਹੈ ਇਸ ਦੀ ਕਿ ਰਾਤ ਨੂੰ ਕੋਈ ਸ਼ਖਸ ਖੜਾ ਹੈ ਉਸ ਨੂੰ ਲਿਫਟ ਦੇਤੀ ਜਾਂ ਕੀ ਉਹਨਾਂ ਦੀ ਮਾਨਸਿਕਤਾ ਰਹੀ ਹੋਏਗੀ, ਪਰ ਇਹਦਾ ਜਿਹੜਾ ਅਜਿਹੇ ਲੋਕ ਨੇ ਉਹਨਾਂ ਤੋਂ ਬਚਣਾ ਕਿਵੇਂ ਹੈ ਜਾਂ ਉਹਨਾਂ ਦਾ ਕੀ ਇਲਾਜ ਹੋ ਸਕਦਾ ਹੈ, ਕਿਵੇਂ ਪਹਿਚਾਣੇ ਜਾ ਸਕਣ, ਇਹ ਸਵਾਲ ਹੈ।
ਦੇਖੋ, ਉਹਨਾਂ ਨੂੰ ਨਾ ਪਹਿਚਾਨਣ ਦਾ ਤਰੀਕਾ ਉਹਨਾਂ ਦੀ ਬਾਡੀ ਲੈਂਗੁਏਜ ਨੂੰ ਰੀਡ ਕਰੋ।
ਜੀ।
ਉਹਨਾਂ ਦੀ ਜਿਹੜੀ ਬਾਡੀ ਲੈਂਗੁਏਜ ਸਭ ਤੋਂ ਪਹਿਲਾਂ ਆਉਂਦੀ ਹੈ ਅੱਖਾਂ।
ਹੂੰ।
ਜਿਹੜਾ ਬੰਦਾ ਇਸ ਤਰ੍ਹਾਂ ਦਾ ਕੁਝ ਕਰਨਾ ਚਾਹੁੰਦਾ ਹੋਏਗਾ ਨਾ, ਓਨੈਸਟ ਨਹੀਂ ਹੋਊਗਾ, ਹਨਾ, ਇਮਾਨਦਾਰ ਨਹੀਂ ਹੋਊਗਾ, ਮਤਲਬ ਸੱਚਮੁੱਚ ਉਹਨੂੰ ਲਿਫਟ ਨਹੀਂ ਚਾਹੀਦੀ ਉਹਨੇ ਇੱਕ ਧੋਖੇ ਨਾਲ ਕਰਨਾ, ਤਾਂ ਉਹਦੀ ਅੱਖਾਂ ਘੁੰਮਦੀਆਂ ਹੁੰਦੀਆਂ ਨੇ ਜਾਂ ਤਾਂ ਗੋਲ ਗੋਲ ਘੁੰਮਣਗੀਆਂ
ਜੀ, ਜੀ, ਕਿ ਉਹ ਉਹ ਨਜ਼ਰ ਮਿਲਾ ਕੇ ਗੱਲ ਨਹੀਂ ਕਰਦਾ।
ਨਜ਼ਰ ਮਿਲਾ ਕੇ ਗੱਲ ਨਹੀਂ ਕਰ ਪਾਏਗਾ, ਪਰ ਉਂਝ ਜੇ ਗੱਲ ਥੱਲੇ ਦੇਖ ਕੇ ਵੀ ਕਰੂਗਾ, ਜ਼ਿਆਦਾਤਰ ਐਸੇ ਲੋਕ ਥੱਲੇ ਦੇਖ ਕੇ ਗੱਲ ਕਰਦੇ ਹੈ, ਅੱਖਾਂ ਨਹੀਂ ਮਿਲਾ ਪਾਉਂਦੇ ਔਰ ਅੱਖਾਂ ਉਹਨਾਂ ਦੀ ਲੈਫਟ ਰਾਈਟ ਜਾਂਦੀਆਂ ਰਹਿੰਦੀਆਂ ਨੇ, ਠੀਕ ਹੈ।
ਠੀਕ ਹੈ,
ਤੇ ਉਹਨਾਂ ਦੇ ਬਾਡੀ ਲੈਂਗੁਏਜ ਇੰਨਾ ਚੇਂਜ ਹੁੰਦਾ ਹੈਗਾ ਕਿ ਉਹ ਆਪਣੇ ਹੱਥਾਂ ਨਾਲ, ਹੱਥਾਂ ਦੀ ਜਿਹੜੀਆਂ ਉਂਗਲੀਆਂ ਨੇ ਨਾ, ਉਹਨਾਂ ਨੂੰ ਵੀ ਉਹ ਹਿਲਾਉਂਦੇ ਰਹਿੰਦੇ ਆ, ਮਤਲਬ ਉਹਨਾਂ ਨੂੰ ਨਾ ਨਰਵਸਨੈਸ ਹੁੰਦੀ ਹੈ, ਕਿਉਂਕਿ ਪਤਾ ਹੈ ਬਾਡੀ ਰਿਐਕਟ ਕਰਦੀ ਹੈ ਜਦੋਂ ਤੁਸੀਂ ਝੂਠ ਬੋਲਦੇ ਹੋ, ਤੇ ਉਹ ਝੂਠ ਤਾਂ ਬੋਲ ਹੀ ਰਿਹਾ ਸੀਗਾ, ਤਾਂ ਕਰਕੇ ਬਾਡੀ ਰਿਐਕਟ ਕਰਦੀ ਹੈ।
ਠੀਕ ਹੈ,
ਉਹਨਾਂ ਦੀ ਬਾਡੀ ਲੈਂਗੁਏਜ ਥੋੜੀ ਜਿਹੀ ਰੀਡ ਕਰੋ, ਅੱਖਾਂ ਸਭ ਤੋਂ ਪਹਿਲਾਂ ਤੁਸੀਂ ਰੀਡ ਕਰ ਸਕਦੇ ਹੋ। ਜੇ ਐਵੇਂ ਲੱਗ ਰਿਹਾ ਕਿਸੇ ਦਾ ਵੀ, ਕਦੇ ਵੀ ਲਿਫਟ ਨਾ ਦਿਓ, ਕਦੇ ਵੀ ਉਹਨਾਂ ਦੀ ਹੈਲਪ ਨਾ ਕਰੋ।
ਠੀਕ ਹੈ, ਤੇ ਇਹਦੇ ਵਿੱਚ ਅਗਲਾ ਸਵਾਲ ਇਹ ਸੀ ਕਿ ਅਜਿਹੇ ਲੋਕ, ਠੀਕ ਹੈ ਕਿ ਲਿਫਟ ਲੈ ਲਈ ਜਾਂ ਕਿਸੇ ਨੂੰ ਨਿਸ਼ਾਨਾ ਬਣਾ ਲਿਆ ਜਾਂ ਸੰਬੰਧ ਬਣਾ ਲਏ, ਪਰ ਕਤਲ ਤੱਕ ਪਹੁੰਚਣਾ ਇਹ ਕਿਹੜੀ ਮਾਨਸਿਕਤਾ, ਕਿਸ ਲੈਵਲ ਦੀ ਗੱਲ ਹੈਗੀ ਹੈ?
ਇਹ ਨਾ ਬਹੁਤ ਹੀ ਸਾਈਕੋਟਿਕ ਸਿੰਪਟਮਸ ਮੈਂ ਕਹਿ ਰਹੀ ਹਾਂ ਇਹਨਾਂ ਦੇ ਹੁੰਦੇ ਨੇ, ਜਿਹੜਾ ਮਲਟੀਪਲ ਪਰਸਨੈਲਿਟੀ ਡਿਸਆਰਡਰ 'ਚ ਵੀ ਹੁੰਦਾ ਹੈਗਾ ਔਰ ਜਿਨ੍ਹਾਂ ਦੇ ਬਹੁਤ ਸੀਵੀਅਰ ਟਰਾਮਾ ਰਿਹਾ ਹੁੰਦਾ ਬਚਪਨ ਦੇ ਵਿੱਚ ਨਾ, ਉਹਨਾਂ ਦੇ ਇਸ ਤਰ੍ਹਾਂ ਦੇ ਡਿਸਆਰਡਰਸ ਆ ਜਾਂਦੇ ਨੇ ਕਿ ਉਹ ਇੰਨੀ ਜ਼ਿਆਦਾ ਐਕਸਟ੍ਰੀਮ ਤੱਕ ਪਹੁੰਚ ਜਾਂਦੇ ਨੇ।
ਨਹੀਂ, ਫਿਰ ਬਚਣ ਦਾ ਕੀ ਤਰੀਕਾ ਹੈ? ਬਚਣ ਦਾ ਵੀ ਤਰੀਕਾ ਦੱਸੋ।
ਹਾਂਜੀ, ਇਹਨਾਂ ਤੋਂ ਬਚਣ ਦਾ ਤਰੀਕਾ ਸਿਰਫ ਇਹੀ ਹੈਗਾ ਕਿ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਨੀਸ਼ੀਅਲ ਸਟੇਜ ਤੇ ਹੀ ਉਹਨਾਂ ਦੀ ਬਾਡੀ ਲੈਂਗੁਏਜ ਨੂੰ ਰੀਡ ਕਰੋ, ਉਹਨਾਂ ਦੀ ਸਪੀਚ ਨੂੰ ਰੀਡ ਕਰੋ ਕਿ ਜਦੋਂ ਉਹ ਬੋਲਦੇ ਨੇ ਹਕਲਾ ਕੇ ਬੋਲਦੇ ਨੇ ਜਾਂ ਫਿਰ ਮਤਲਬ ਫੰਬਲ ਕਰਦੇ ਨੇ, ਗੱਲ ਕਰਦੇ ਹੋਏ ਫੰਬਲ ਕਰਦੇ ਆ, ਮਤਲਬ ਹਿਚਕਿਚਾਉਂਦੇ ਨੇ, ਜਾਂ ਫਿਰ ਉਹਨਾਂ ਦੇ ਵਰਡਸ ਠੀਕ ਨਹੀਂ ਨਿਕਲਦੇ ਹੈਗੇ ਮੂੰਹ ਚੋਂ, ਜਾਂ ਨਿਕਲ ਵੀ ਰਹੇ ਨੇ, ਬਹੁਤ ਸ਼ਾਤਿਰ ਵੀ ਹੁੰਦੇ ਆ, ਤਾਂ ਵੀ ਅਗਰ ਤੁਹਾਨੂੰ ਕਿਤੇ ਫੀਲਿੰਗ ਆ ਰਹੀ ਹੈ ਨਾ, ਆਪਣੀ ਫੀਲਿੰਗ ਨੂੰ, ਆਪਣੀ ਗਟ ਫੀਲਿੰਗ ਨੂੰ ਹਮੇਸ਼ਾ ਟਰਸਟ ਕਰੋ। ਤੁਹਾਡੀ ਬਾਡੀ ਵੀ ਤੁਹਾਨੂੰ ਦੱਸ ਦਿੰਦੀ ਹੈਗੀ ਹੈ ਕਿ ਕੁਝ ਗਲਤ ਹੈਗਾ।
ਤੇ ਬਚੋ ਇਹਨਾਂ ਤੋਂ, ਮਤਲਬ ਇਸ ਕਰਕੇ। ਔਰ ਆਪਣਾ ਮਤਲਬ ਹੰਡਰਡ ਨੰਬਰ ਤੇ ਡਾਇਲ ਕਰੋ ਉਸੇ ਟਾਈਮ, ਜਦੋਂ ਵੀ ਥੋੜੀ ਜਿਹੀ ਵੀ ਫੀਲ ਹੋਏ ਕਿ ਤੁਸੀਂ ਬਿਠਾ ਵੀ ਲਿਆ, ਲਿਫਟ ਵੀ ਦੇਤੀ, ਉਸ ਟਾਈਮ ਵੀ ਤੁਹਾਨੂੰ ਫੀਲਿੰਗ ਆ ਰਹੀ ਹੈ ਨਾ, ਤਾਂ ਕਿਸੇ ਬਹਾਨੇ ਨਾਲ ਨਿਕਲੋ। ਉਹਨਾਂ ਨੂੰ ਨਾ ਕਦੇ ਵੀ ਪੋਕ ਨਾ ਕਰੋ ਕਿ ਮੈਨੂੰ ਤੇਰੇ ਤੇ ਸ਼ੱਕ ਹੈ ਜਾਂ ਤੂੰ ਐਦਾਂ ਕਰ ਰਿਹਾ, ਉਹ ਭੜਕ ਜਾਂਦੇ ਨੇ।
ਹੂੰ
ਉਹਨਾਂ ਨੂੰ ਕਦੇ ਨਾ, ਉਹਨਾਂ ਨੂੰ ਬਹੁਤ ਆਰਾਮ ਨਾਲ ਕਿ ਹਾਂ ਤੂੰ ਬਿਲਕੁਲ ਠੀਕ ਹੈ, ਸਹੀ ਹੈ, ਮੈਂ ਵੀ ਤੇਰੇ ਨਾਲ ਸਹੀ ਹਾਂ, ਠੀਕ ਹੈ, ਸਭ ਅੱਛਾ ਲੱਗ ਰਿਹਾ, ਚੁੱਪ ਕੇ ਜੇ ਨਿਕਲਣਾ ਹੁੰਦਾ, ਨਹੀਂ ਤਾਂ ਉਹ ਬਹੁਤ ਭੜਕ ਜਾਂਦੇ ਆ।
ਠੀਕ ਹੈ। ਬਿਲਕੁਲ। ਇੱਕ ਇਹਦੇ ਵਿੱਚ ਜਿਹੜੀ ਤੁਸੀਂ ਸਟਾਰਟਿੰਗ 'ਚ ਗੱਲ ਕੀਤੀ ਸੀ ਕਿ ਸਪਰੈਸ ਬਹੁਤ ਕੀਤਾ ਜਾਂਦਾ ਹੈ ਅਜਿਹੇ ਜਿਹੜੇ ਲੋਕ ਹੁੰਦੇ ਨੇ, ਕਈ ਵਾਰ ਘਰਾਂ ਦੇ ਵਿੱਚ ਉਹਨਾਂ ਨੂੰ ਸਮਝਿਆ ਨਹੀਂ ਜਾਂਦਾ ਹੈਗਾ, ਕਿਉਂਕਿ ਅਕਸਰ ਤਾਂ ਸੁਸਾਇਟੀ ਦਾ ਵੀ ਇੱਕ ਕਾਰਨ ਹੈ ਨਾ ਅਜਿਹੇ ਲੋਕ ਜਿਹੜੇ ਇਸ ਲੈਵਲ ਤੱਕ ਜਾਂਦੇ ਨੇ, ਸਾਡਾ ਉਹਨਾਂ ਦਾ ਪ੍ਰਤੀ ਬਿਹੇਵੀਅਰ, ਉਹਨਾਂ ਪ੍ਰਤੀ ਰਵੱਈਆ, ਜਾਂ ਕਈ ਵਾਰ ਉਹਨਾਂ ਨੂੰ ਪਾਗਲ ਸਮਝ ਲਿਆ ਜਾਂਦਾ ਹੈ, ਡਾਕਟਰੀ ਇਲਾਜ ਨਹੀਂ ਕਰਵਾਇਆ ਜਾਂਦਾ, ਜਿਹੜੀ ਸਾਈਕੈਟ੍ਰਿਸਟ ਦੀ ਗੱਲ ਹੁੰਦੀ ਹੈਗੀ।
ਹਾਂਜੀ ਹਾਂਜੀ ਹੂੰ ਹੂੰ ਹਾਂਜੀ, ਬਿਲਕੁਲ ਬਿਲਕੁਲ। ਇੱਕ ਵਾਰੀ ਮੇਰੇ ਕੋਲ ਇੱਕ ਇਸੇ ਤਰ੍ਹਾਂ ਫਾਦਰ ਆਪਣੇ ਬੇਟੇ ਨੂੰ ਲੈ ਕੇ ਆਏ, ਕਹਿੰਦੇ ਇਹ ਨਾ ਇਹਦਾ ਇੱਕ ਮੈਂਟਲ ਡਿਸਆਰਡਰ ਹੈ ਕਿ ਇਹ ਹੋਮੋਸੈਕਸ਼ੂਅਲ ਹੈ ਉਹਨਾਂ ਦਾ ਬੇਟਾ।
ਜੀ। ਹੂੰ
ਮੈਂਨੇ ਕਿਹਾ ਇਹ ਮੈਂਟਲ ਡਿਸਆਰਡਰ ਨਹੀਂ ਹੈ, ਇਹ ਉਹਦੀ ਸੈਕਸ਼ੁਅਲਿਟੀ ਹੈ, this is how he is, ਉਹ ਇੱਦਾਂ ਦਾ ਹੀ ਹੈ, ਤੁਸੀਂ ਇਹਨੂੰ ਇੱਦਾਂ ਹੀ ਐਕਸੈਪਟ ਕਰਨਾ ਪਊਗਾ ਤੁਹਾਨੂੰ। ਤੇ ਕਈਆਂ ਨੂੰ ਲੱਗਦਾ ਕਿ ਕੋਈ ਮੈਂਟਲ ਡਿਸਆਰਡਰ ਹੈਗਾ, ਇਹ ਗਲਤ ਹੈ, ਇਹ ਤੇ ਇਹਨੂੰ ਠੀਕ ਕਰੋ, ਪਰ ਇਹ ਮੈਂਟਲ ਡਿਸਆਰਡਰ ਨਹੀਂ ਹੁੰਦਾ।
ਜੀ। ਹੂੰ
ਤੁਸੀਂ ਆਪਣੇ ਬੱਚੇ ਨੂੰ ਐਕਸੈਪਟ ਕਰਨਾ ਚਾਹੀਦਾ ਜਿਵੇਂ ਦਾ ਉਹ ਹੈ ਉਵੇਂ, ਉਹਨੂੰ ਪਿਆਰ ਦਿਓ।
ਜੀ।
ਪਿਆਰ ਨਹੀਂ ਦਿੰਦੇ ਨਾ ਜਦੋਂ ਘਰ ਦੇ, ਉਹਨੂੰ ਹਮੇਸ਼ਾ ਗਾਲਾਂ ਕੱਢਦੇ ਹੈ ਜਾਂ ਦੂਰ ਕਰਦੇ ਆਪਣੇ ਆਪ ਤੋਂ, ਫਿਰ ਉਹ ਬੱਚੇ ਇੱਦਾਂ ਨਿਕਲਦੇ ਆ।
ਹੂੰ ਨਫ਼ਰਤ ਕੀਤੀ ਜਾਂਦੀ ਹੈ ਕਈ ਵਾਰ ਇਸ ਤਰ੍ਹਾਂ।
ਹਾਂਜੀ ਬਿਲਕੁਲ।
ਜੀ, ਤਾਂ ਮਤਲਬ ਇਸ ਦਾ ਇਲਾਜ ਵੀ ਹੈ?
ਦੇਖੋ, ਇਸ ਦਾ ਇਲਾਜ ਪਿਆਰ ਹੈ ਸਭ ਤੋਂ ਪਹਿਲਾਂ ਤਾਂ ਫੈਮਿਲੀ ਦੇ ਵਿੱਚ ਪਿਆਰ ਹੋਣਾ ਬਹੁਤ ਜ਼ਰੂਰੀ ਹੈ।
ਜੀ।
ਔਰ ਅਗਰ ਉਹਨੂੰ ਲੱਗਦਾ ਉਸ ਬੱਚੇ ਨੂੰ ਕਿ ਉਹਦੇ ਵਿੱਚ ਐਂਗਰ ਬਹੁਤ ਜ਼ਿਆਦਾ ਉਬਲ ਰਿਹਾ, ਕਿਉਂਕਿ ਇਹ ਬਹੁਤ ਜ਼ਿਆਦਾ ਐਕਸਟਰੀਮ ਐਂਗਰ ਨਾ ਫੁੱਟਦਾ ਜਦੋਂ, ਇਹ ਉਹਦਾ ਨਤੀਜਾ ਹੈਗਾ।
ਹੂੰ
ਉਹ ਗੁੱਸਾ ਕਿਸ ਚੀਜ਼ ਤੇ ਉਸ ਬੱਚੇ ਨੂੰ, ਉਸ ਗੁੱਸੇ ਨੂੰ ਚੈਨਲਾਈਜ਼ ਕਿਵੇਂ ਕਰਨਾ ਹੈਗਾ, ਉਹਦੇ ਵਾਸਤੇ ਪ੍ਰੋਫੈਸ਼ਨਲ ਹੈਲਪ ਲੈਣੀ ਚਾਹੀਦੀ ਹੈ। ਪਰ ਸਭ ਤੋਂ ਪਹਿਲਾਂ ਫੈਮਿਲੀ ਦੀ ਸਪੋਰਟ ਜ਼ਰੂਰੀ ਹੈ।
ਜੀ।
ਅਗਰ ਫੈਮਿਲੀ ਦੀ ਸਪੋਰਟ ਹੀ ਨਹੀਂ ਹੋਏਗੀ, ਬੱਚੇ ਨੂੰ ਰਿਅਲਾਈਜ਼ ਹੀ ਨਹੀਂ ਹੋਏਗਾ ਕਿ ਮੈਂ ਮੇਰੇ 'ਚ ਕੁਝ ਪ੍ਰੋਬਲਮ ਹੈ।
ਜੀ।
ਉਹਨੂੰ ਸ਼ਾਇਦ ਰਿਅਲਾਈਜ਼ ਹੀ ਨਹੀਂ ਕਦੇ ਹੋਇਆ ਹੋਏਗਾ ਕਿ ਉਹਦੇ 'ਚ ਕੋਈ ਪ੍ਰੋਬਲਮ ਹੈਗੀ ਹੈ।
ਹੂੰ
ਉਹਨੂੰ ਲੱਗਦਾ ਕਿ ਦੁਨੀਆ ਇੱਦਾਂ ਹੀ ਕੰਮ ਕਰਦੀ ਹੈ, ਕਿ ਦੁਨੀਆ ਪਿਆਰ ਨਾਲ ਨਹੀਂ ਸੁਣਦੀ ਤਾਂ ਮੈਨੂੰ ਗੁੱਸੇ ਨਾਲ ਹੀ ਸੁਣਾਉਣਾ ਪਊਗਾ, ਮੈਨੂੰ ਗੁੱਸੇ ਨਾਲ ਹੀ ਆਪਣੀ ਐਗਰੈਸ਼ਨ ਕੱਢਣਾ ਪਊਗਾ।
ਕੀ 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 ਡਾਕਟਰ ਨੀਤੂ, ਇਹਨਾਂ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਇਸ ਦੇ ਸਿੱਟੇ ਕੀ ਨਿਕਲਣੇ ਨੇ? ਜਿਵੇਂ ਹੁਣ ਇਹ ਕਤਲ ਕਰਦਾ ਗਿਆ ਸੀਰੀਅਲ, ਇਸ ਨੇ ਕਿੰਨੇ ਹੀ ਕਤਲ ਕਰ ਦਿੱਤੇ, ਕਿਉਂਕਿ ਆਮ ਜਿਹੜੇ ਲੋਕ ਨੇ ਉਹ ਤਾਂ ਮਤਲਬ ਬਹੁਤ ਜ਼ਿਆਦਾ ਸੈਂਸਿਟਿਵ ਹੁੰਦੇ ਨੇ, ਅਜਿਹੇ ਲੋਕ ਸੈਂਸਿਟਿਵ ਨਹੀਂ ਹੁੰਦੇ ਫਿਰ, ਜਾਂ ਉਹਨਾਂ ਨੂੰ ਸੋਚ ਦੇ ਵਿੱਚ ਨਹੀਂ ਆਉਂਦਾ?
ਹਾਂਜੀ, ਨਹੀਂ ਜੀ, ਇਹ ਇਹਨਾਂ ਨੇ ਨਾ ਸੈਂਸਿਟਿਵ ਬਹੁਤ ਜ਼ਿਆਦਾ ਹੁੰਦੇ ਆ ਇਹ ਬਚਪਨ ਦੇ ਵਿੱਚ। ਜਦੋਂ ਇਹਨਾਂ ਦੀ ਸੈਂਸਿਟੀਵਿਟੀ ਨੂੰ ਕੋਈ ਕਰਦਾ ਨਹੀਂ ਹੈਗਾ ਨਾ ਰੈਕਗਨਾਈਜ਼, ਫਿਰ ਇਹ ਇੱਦਾਂ ਬਣ ਜਾਂਦੇ ਨੇ, ਆਪਣੀ ਸੈਂਸਿਟੀਵਿਟੀ ਤੋਂ ਕੰਪਲੀਟਲੀ ਆਪੋਜ਼ਿਟ ਹੋ ਜਾਂਦੇ ਨੇ ਇਹ।
ਜੀ।
ਠੀਕ ਹੈ, ਤੇ ਇਹਨਾਂ ਨੂੰ ਦਰਦ ਨਹੀਂ ਹੁੰਦਾ, ਇਹਨਾਂ ਨੂੰ ਫਰਕ ਨਹੀਂ ਪੈਂਦਾ, ਕਿਉਂਕਿ ਇਹਨਾਂ ਨੇ ਇੱਕ ਤਰ੍ਹਾਂ ਸੇ ਕਹਿ ਲਓ ਕਿ ਇਮੋਸ਼ਨਲੀ ਨੰਬ ਹੋ ਜਾਂਦੇ ਆ।
ਹੂੰ ਜੀ।
ਇਹਨਾਂ ਨੂੰ ਇਸ ਚੀਜ਼ ਦਾ ਫਰਕ ਹੀ ਨਹੀਂ ਪੈਂਦਾ। ਇਹਨਾਂ ਦੇ ਅੰਦਰ ਬਸ ਉਹ ਜਿਹੜਾ ਗੁੱਸਾ ਹੈਗਾ ਬਹੁਤ ਜ਼ਿਆਦਾ ਨੈਗੇਟਿਵ ਹੈ, ਉਹ ਬਸ ਬਾਹਰ ਕੱਢਣਾ ਹੁੰਦਾ ਇਹਨਾਂ ਨੇ।
ਹੂੰ
ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ ਦਾ ਕਿ ਕਿਸੇ ਨੂੰ ਦਰਦ ਹੋ ਰਿਹਾ, ਕਿਉਂਕਿ ਸਹੀ ਗਲਤ ਦੀ ਜਿਹੜੀ ਸਮਝ ਹੁੰਦੀ ਹੈ ਨਾ, ਇੰਟੈਲੈਕਟ ਜਿਹੜੀ ਹੈ ਉਹ ਕੰਮ ਕਰਨਾ ਬੰਦ ਕਰ ਦਿੰਦੀ ਹੈ।
ਜੀ, ਹੂੰ ਖੁਲਾਸਾ ਹੋਇਆ ਏ ਕਿ ਇੱਕ ਸ਼ਖਸ ਸੀ, ਔਰਤਾਂ ਵਾਲੇ ਕੱਪੜੇ ਪਹਿਨ ਲੈਂਦਾ ਸੀ ਰਾਤ ਨੂੰ, ਤੇ ਇਹ ਗੱਡੀ ਦੇ ਵਿੱਚ ਜਾਂ ਕਾਰ ਦੇ ਵਿੱਚ, ਟਰੱਕ ਦੇ ਵਿੱਚ ਕਿਤੇ ਵੀ ਵੱਲੋਂ ਲਿਫਟ ਲੈ ਲੈਂਦਾ ਸੀ, ਫਿਰ ਇਹ ਉਹਨਾਂ ਦੇ ਨਾਲ ਸਮਲਿੰਗਿਕ ਸੰਬੰਧ ਬਣਾਉਂਦਾ ਸੀ, ਫਿਰ ਲੜਾਈ ਝਗੜਾ ਕਰਕੇ ਉਹਨਾਂ ਦਾ ਕਤਲ ਕਰ ਦਿੰਦਾ ਸੀ।
ਹੂੰ ਹੂੰ ਹੂੰ
ਦਸ ਦੇ ਕਰੀਬ ਕਤਲ ਤਾਂ ਇਸ ਨੇ ਖੁਦ ਕਬੂਲ ਲਏ ਨੇ।
ਹੂੰ ਹੂੰ
ਕੀ ਹੁੰਦਾ ਹੈ ਅਜਿਹੇ ਜਿਹੜੇ Serial Killer ਹੁੰਦੇ ਨੇ, ਉਹਨਾਂ ਦੀ ਮਾਨਸਿਕਤਾ ਕੀ ਹੁੰਦੀ ਹੈ?
ਹੂੰ ਦੇਖੋ, ਇਹ ਜਿਹੇ ਜਿਹੜੇ Serial Killer ਹੁੰਦੇ ਨੇ ਨਾ, ਉਹਨਾਂ ਦੀ ਜਿਹੜੀ ਕੰਡੀਸ਼ਨ ਹੁੰਦੀ ਹੈ, ਮੈਂਟਲ ਕੰਡੀਸ਼ਨ, ਉਹ ਬਹੁਤ ਹੀ ਸਿਵੀਅਰ ਹੁੰਦੀ ਹੈ।
ਜੀ।
ਜਾਂ ਤਾਂ ਉਹਨਾਂ ਦੇ ਬਚਪਨ 'ਚ ਕੋਈ ਟਰੋਮਾ ਰਿਹਾ ਹੁੰਦਾ ਹੈਗਾ, ਜਾਂ ਉਹਨਾਂ ਨੂੰ ਫੈਮਿਲੀ ਵੱਲੋਂ ਐਕਸੈਪਟੈਂਸ ਨਹੀਂ ਮਿਲੀ ਹੁੰਦੀ।
ਹੂੰ ਜੀ।
ਫੈਮਿਲੀ ਦੇ ਵਿੱਚ ਜਿਵੇਂ ਤੁਸੀਂ ਕਿਹਾ ਨਾ ਕਿ ਉਹ ਹੋਮੋ ਹੈ, ਤਾਂ ਫਿਰ ਉਹ ਜਿਹੜੇ ਜਿਹੜੇ ਹੋਮੋਸੈਕਸ਼ੂਅਲ ਹੁੰਦੇ ਨੇ, ਉਹਨਾਂ ਦੇ ਉਹ ਪਹਿਲਾਂ ਤਾਂ ਖੁੱਲ੍ਹ ਹੀ ਨਹੀਂ ਪਾਉਂਦੇ, ਉਹ ਦੱਸ ਹੀ ਨਹੀਂ ਪਾਉਂਦੇ ਕਿ ਇਹ ਉਹਨਾਂ ਦੀ ਸੈਕਸ਼ੁਅਲਿਟੀ ਹੈ।
ਹੂੰ ਜੀ।
ਫਿਰ ਇਸ ਕਰਕੇ ਅਗਰ ਉਹਨਾਂ ਨੂੰ ਦੱਸਦੇ ਵੀ ਹੈ ਤਾਂ ਫੈਮਿਲੀ ਐਕਸੈਪਟ ਨਹੀਂ ਕਰਦੀ ਹੈਗੀ।
ਹੂੰ
ਜਾਂ ਫਿਰ ਬਚਪਨ ਤੋਂ ਹੀ ਟਰੋਮੈਟਿਕ ਐਕਸਪੀਰੀਅੰਸ ਰਿਹਾ ਹੁੰਦਾ, ਘਰ ਦੇ ਵਿੱਚ ਡੋਮੈਸਟਿਕ ਵਾਇਲੈਂਸ ਹੁੰਦਾ ਹੈਗਾ, ਉਹ ਕੁਝ ਕਰ ਨਹੀਂ ਪਾਉਂਦੇ, ਡਰੇ ਹੁੰਦੇ ਆ ਬੱਚੇ।
ਜੀ।
ਤੇ ਫਿਰ ਇਹ ਵੱਡੇ ਹੋ ਕੇ ਨਾ ਆਪਣੀ ਜਿਹੜੀ ਡਿਜ਼ਾਇਰਸ ਨੂੰ, ਆਪਣੇ ਐਕਸਪ੍ਰੈਸ਼ਨਸ ਨੂੰ, ਆਪਣੇ ਇਮੋਸ਼ਨਸ ਨੂੰ ਸਪਰੈਸ ਕਰਦੇ ਰਹਿੰਦੇ, ਦਬਾਉਂਦੇ ਰਹਿੰਦੇ, ਦਬਾਉਂਦੇ ਦਬਾਉਂਦੇ ਵੱਡੇ ਹੋ ਕੇ ਫਿਰ ਇਹਨਾਂ ਦਾ ਇੱਕਦਮ ਉਹ ਦੂਸਰਾ ਰੂਪ ਸਾਹਮਣੇ ਆਉਂਦਾ।
ਹੂੰ
ਇਹਨੂੰ ਤੁਸੀਂ ਡੀ I D ਵੀ ਕਹਿ ਸਕਦੇ ਹੋ, ਮਤਲਬ ਕਿ ਮਲਟੀਪਲ ਪਰਸਨੈਲਿਟੀ ਡਿਸਆਰਡਰ ਜਾਂ ਡਿਸਐਸੋਸੀਏਟਿਵ ਪਰਸਨੈਲਿਟੀ ਡਿਸਆਰਡਰ, ਜਿਸ ਦੇ ਕਰਕੇ ਉਹ ਵੈਸੇ ਬਾਕੀ ਲੋਕਾਂ ਨਾਲ ਜਾਂ ਘਰਦਿਆਂ ਨਾਲ ਬਹੁਤ ਦਬੇ ਹੋਏ, ਬਹੁਤ ਹੀ ਟਿਮਿਡ, ਬਹੁਤ ਹੀ ਨਾਈਵ ਰਹਿੰਦੇ ਨੇ, ਬਟ ਜਦੋਂ ਉਹਨਾਂ ਨੂੰ ਕਿਤੇ ਮੌਕਾ ਮਿਲੇ ਆਪਣੀ ਜਿਹੜੀ ਅੰਦਰ ਦੀ ਪਰਸਨੈਲਿਟੀ, ਅੰਦਰ ਦਾ ਖੁੰਖਾਰ ਰੂਪ ਕੱਢਣ ਦਾ, ਫਿਰ ਉਹ ਕੱਢਦੇ ਨੇ ਜਦੋਂ ਵੀ ਉਹਨਾਂ ਨੂੰ ਮੌਕਾ ਮਿਲੇ।
ਜੀ। ਇਹਦੇ ਵਿੱਚ ਸਵਾਲ ਸੀ ਮੈਮ ਸਾਡਾ ਕਿ ਕਿਉਂਕਿ ਦੇਖੋ ਇਹ ਬਹੁਤ ਸਾਰੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾ ਚੁੱਕਿਆ ਹੈ, ਅੱਠ ਤੋਂ ਦਸ ਲੋਕ ਦੇ ਨਾਲ ਇਹਨਾਂ ਨੇ ਕਤਲ ਵੀ ਕਰਤਾ, ਉਹਨਾਂ ਦਾ ਜਾਨ ਵੀ ਉਹਨਾਂ ਦੀ ਚਲੇ ਗਈ।
ਹਾਂਜੀ।
ਤੇ ਅਜਿਹੇ ਲੋਕਾਂ ਦੀ ਮਾਨਸਿਕਤਾ ਨੂੰ ਸਮਝਿਆ ਕਿਵੇਂ ਜਾਵੇ ਜਦੋਂ ਕੋਈ ਇੱਕ ਲੇਮੈਨ, ਉਹਨਾਂ ਨੇ ਤਾਂ ਹੈਲਪ ਕੀਤੀ ਹੈ ਇਸ ਦੀ ਕਿ ਰਾਤ ਨੂੰ ਕੋਈ ਸ਼ਖਸ ਖੜਾ ਹੈ ਉਸ ਨੂੰ ਲਿਫਟ ਦੇਤੀ, ਜਾਂ ਕੀ ਉਹਨਾਂ ਦੀ ਮਾਨਸਿਕਤਾ ਰਹੀ ਹੋਏਗੀ, ਪਰ ਇਹਦਾ ਜਿਹੜਾ ਅਜਿਹੇ ਲੋਕ ਨੇ ਉਹਨਾਂ ਤੋਂ ਬਚਣਾ ਕਿਵੇਂ ਹੈ ਜਾਂ ਉਹਨਾਂ ਦਾ ਕੀ ਇਲਾਜ?
ਹੂੰ ਹੂੰ ਹਾਂਜੀ।